ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪ੍ਰੋਗਰਾਮ ਜਿਹੜਾ operation lotus ਸੀ, ਉਸ ਦੇ ਪਿਆਦੇ ਬਦਲ ਗਏ ਨੇ। ਕਾਂਗਰਸ ਦੀ ਸਿਆਸਤ ਵਿੱਚ ਨਵੀਆਂ ਗੱਲਾਂ ਸਾਹਮਣੇ ਆਈਆਂ। ਬਿੱਟੂ ਤੋਂ ਬਾਅਦ ਹੋਰ ਜਿਹੜੇ ਰਹਿੰਦੇ ਐਮਪੀ ਨੇ ਕਾਂਗਰਸ ਦੇ, ਉਹਨਾਂ ਨੇ ਆਪਣੇ ਆਪਣੇ ਬਿਆਨ ਕੀ ਸਾਂਝੇ ਕੀਤੇ ਨੇ, ਕਿ ਕੌਣ ਕੀ ਬੋਲਿਆ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਕੇਜਰੀਵਾਲ ਦਾ ਰਿਮਾਂਡ ਵਧਣਾ ਇਹ ਕਿਹੜੀ ਗੱਲ ਦਾ ਇਸ਼ਾਰਾ ਕਰਦਾ ਹੈ, ਤਿੰਨਾਂ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਸੁਸ਼ੀਲ ਰਿੰਕੂ ਦੀ ਤੇ ਸ਼ੀਤਲ ਅੰਗੁਰਾਲ। ਇਹ ਉਹ ਜੋੜੀ ਸੀ ਜਿਹੜੀ ਪਹਿਲਾਂ ਕੱਟੜ ਦੁਸ਼ਮਣੀ 'ਚ ਤਬਦੀਲ ਹੁੰਦੀ ਹੈ, ਫਿਰ ਦੋਸਤੀ ਬਣਦੀ ਹੈ ਤੇ ਹੁਣ ਕੱਟੜ ਦੋਸਤੀ 'ਚ ਤਬਦੀਲ ਹੋ ਗਈ, ਇਕੱਠੇ ਹੀ ਭਾਜਪਾ ਵੱਲ ਗਏ। ਅੱਜ ਭਾਜਪਾ ਦੇ ਵਿਹੜੇ ਆ ਕੇ ਫਿਰ ਉਹਨਾਂ ਗੱਲਾਂ ਦਾ ਉਹੀ ਦੁਹਰਾਓ ਕੀਤਾ। ਕਹਿੰਦੇ ਜਿਹੜੇ ਸ਼ੀਤਲ ਅੰਗੁਰਾਲ ਹੈ, ਉਹਨਾਂ ਨੇ ਤੇ ਇੱਥੋਂ ਤੱਕ ਕਹਿਤਾ ਕਿ ਪਹਿਲਾਂ ਤਾਂ ਝੂਠ ਬੋਲਿਆ ਗਿਆ ਨਿਰਾ, ਔਰ ਸਾਨੂੰ ਜਿਹੜਾ ਕਹਿ ਕੇ ਪਰਚਾ ਕੇ ਲੈ ਕੇ ਗਏ ਸੀ, ਕੁਝ ਨਹੀਂ ਮਿਲਿਆ ਸਾਨੂੰ ਉੱਥੇ, ਨਾ ਤਾਂ ਤਰੱਕੀ ਹੋਈ ਸਾਡੀ ਤੇ ਨਾ ਹੋਈ ਜਨਤਾ ਦੀ, ਇਸ ਕਰਕੇ ਅਸੀਂ ਮੋੜਾ ਕੱਟਿਆ, ਵਾਪਸੀ ਹੋ ਗਈ ਹੈ ਮੇਰੀ। ਔਰ ਨਾਲ ਕਹਿੰਦੇ operation lotus ਦੀ ਰਹੀ ਗੱਲ, ਉਹ ਬਿਲਕੁਲ ਝੂਠਾ ਸੀ, ਉਹਦੀ ਕੋਈ ਗੱਲ ਹੀ ਐਸੀ ਨਹੀਂ ਸੀ। ਕਹਿੰਦੇ ਮੈਂ ਵਿਸਥਾਰ ਨਾਲ ਖੁਲਾਸੇ ਕਰਨੇ ਆਉਣ ਵਾਲੇ ਦਿਨਾਂ 'ਚ।
ਦੇਖੋ, ਸਭ ਤੋਂ ਵੱਡੀ ਗੱਲ, ਅਗਰ ਜਿਹੜੇ aam aadmi party ਦੇ MLA ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਨੇ ਸ਼ੀਤਲ ਅੰਗੁਰਾਲ ਸਾਹਿਬ, ਅਗਰ ਉਹ ਕਹਿ ਰਹੇ ਨੇ ਕਿ ਜਿਹੜਾ operation lotus ਜਿਹੜਾ ਸਰਾਸਰ ਝੂਠ ਸੀ, ਉਹ ਕਿੰਨਾ ਨੇ ਉਹ ਸਾਜ਼ਿਸ਼ ਰਚੀ ਤੇ ਕਿਹੜੇ ਲੋਕ ਸੀ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ operation lotus ਦੇ ਜ਼ਰੀਏ ਬਦਨਾਮ ਕਰਨ ਲੱਗੇ ਸੀ, ਕਿਉਂਕਿ ਇਹਨਾਂ ਨੇ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਵੀ ਬੁਲਾਇਆ ਸੀ ਇਸ ਮਸਲੇ ਦੇ ਵਿੱਚ। ਹੁਣ ਸੱਚਾਈ ਕੀ ਹੈ? ਕੌਣ aam aadmi party ਝੂਠ ਬੋਲ ਰਹੀ ਹੈ ਜਾਂ ਫਿਰ ਸ਼ੀਤਲ ਅੰਗੁਰਾਲ? ਜਾਂ ਸ਼ੀਤਲ ਅੰਗੁਰਾਲ ਸਾਹਿਬ ਸੱਚੇ ਨੇ ਕਿ aam aadmi party ਝੂਠੀ ਹੈ, ਜਾਂ ਫਿਰ aam aadmi party ਸੱਚੀ ਹੈ ਤੇ ਜਾਂ ਫਿਰ ਸ਼ੀਤਲ ਅੰਗੁਰਾਲ ਝੂਠਾ? ਹੁਣ ਸਵਾਲ ਹੈ ਕਿ ਸ਼ੀਤਲ ਅੰਗੁਰਾਲ ਅਗਰ ਕਹਿ ਰਹੇ ਨੇ ਕਿ ਸਾਰਾ ਫਰਜ਼ੀਵਾੜਾ ਸੀ, ਤੇ ਫਿਰ ਲਾਜ਼ਮੀ ਤੌਰ ਤੇ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ ਹੈਗਾ ਜਾਂ ਸੈਂਟਰ ਸਰਕਾਰ ਨੂੰ ਪਰਚਾ ਦਰਜ ਕਰਨਾ ਚਾਹੀਦਾ ਕਿ ਕਿਵੇਂ? ਔਰ ਸਭ ਤੋਂ ਵੱਡੀ ਗੱਲ ਹੈ ਕਿ ਜੇ ਵੀ ਇਹ ਕਹਿ ਰਹੇ ਨੇ ਕਿ operation lotus ਗਲਤ ਆ, ਝੂਠਾ ਸੀ, ਤੇ ਫਿਰ ਬੀਜੇਪੀ ਨੂੰ ਇਸ MLA ਨੂੰ ਲੈਣ ਦੀ ਕੀ ਲੋੜ ਪੈ ਗਈ? ਘੱਟੋ ਘੱਟ ਜਿਹੜਾ MLA ਤੁਸੀਂ ਉਸ ਨੂੰ ਸ਼ਾਮਲ ਕਰੋ ਜਿਹਨੇ ਤੁਹਾਡੀ ਪਾਰਟੀ ਬਦਨਾਮ ਕੀਤੀ ਕਿ ਮੈਨੂੰ ਜੀ ਟੈਲੀਫੋਨ ਕਾਲਸ ਆਈਆਂ, ਮੇਰੀ ਲੋਕੇਸ਼ਨ ਜੀ ਦੇ ਉੱਥੇ ਸੁਖਨਾ ਲੇਕ ਦਿਖਾਈ ਦਿੱਤੀ, ਮੈਨੂੰ ਇੰਟਰਨੈਸ਼ਨਲ ਕਾਲਸ ਆਈ। ਇਹ ਸੱਚ ਕੀ ਆ? ਕਿਉਂ ਲੋਕਾਂ ਦਾ ਬੇਵਕੂਫ ਬਣਾਇਆ ਜਾ ਰਿਹਾ? ਉਹ ਸਭ ਤੋਂ ਵੱਡੀ ਗੱਲ ਆ ਕਿ ਬੜੀਆਂ ਇਹਨਾਂ ਨੇ ਸਾਰਿਆਂ ਨੇ ਚੀਕਾਂ ਮਾਰੀਆਂ ਸੀ, 8-8 MLA press conference ਬੈਠ ਕੇ ਪ੍ਰੈਸ ਕਾਨਫਰੰਸ ਕਰਦੇ ਰਹੇ, harpal singh cheema ਸਾਹਿਬ ਲੀਡ ਕਰਦੇ ਰਹੇ ਨੇ, ਉਹਨਾਂ ਦੇ ਨਾਲ ਬਹੁਤ ਸਾਰੇ ਹੋਰ ਜਨਰਲ ਭਾਈਚਾਰੇ ਤੇ ਜ਼ਿਆਦਾਤਰ ਉਸ ਸਮੇਂ ਐਸਸੀ ਭਾਈਚਾਰੇ ਦੇ MLA ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਬੈਠੇ ਹੁੰਦੇ। ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਸੀ harpal singh cheema ਜਾਂ aam aadmi party ਕਿ ਐਸਸੀ ਭਾਈਚਾਰੇ ਦੇ MLA ਨੂੰ ਖਰੀਦਣ ਦੀਆਂ ਗੱਲਾਂ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ।
ਅੱਜ ਕਾਊਂਟਰ ਕਰਨਾ ਬਣਦਾ ਵੀ harpal singh cheema ਹੋਰਾਂ ਦਾ, ਕਿਉਂਕਿ ਉਹ ਲੀਡ ਕਰ ਰਹੇ ਸੀ ਉਦੋਂ। ਅੱਜ ਦੱਸਣਾ ਬਣਦਾ ਕਿ ਸ਼ੀਤਲ ਅੰਗੁਰਾਲ ਨੇ ਜਿਹੜੀ ਗੱਲ ਅੱਜ ਕਹੀ ਹੈ ਉਹ ਕਿੰਨੀ ਕੁ ਸੱਚੀ ਹੈ ਔਰ ਤੁਸੀਂ ਕਿੰਨੇ ਸੱਚੇ ਹੋ, ਦੱਸਣਾ ਚਾਹੀਦਾ।
ਬਿਲਕੁਲ, ਇਹ ਉਦੋਂ ਇਹ harpal singh cheema ਹੋਣਾਂ ਦਾ ਤੇ ਇੰਨਾ ਜ਼ਿਆਦਾ ਜ਼ੋਰ ਲੱਗਾ ਸੀ, ਉਹਨਾਂ ਲੱਗਦਾ ਸੀ ਕਿ ਮੈਂ operation lotus ਇੰਨਾ ਜ਼ਿਆਦਾ ਹਿੱਟ ਕਰ ਦੇਣਾ ਹੈਗਾ ਕਿ ਸ਼ਾਇਦ arvind kejriwal ਖੁਸ਼ ਹੋ ਕੇ ਮੈਨੂੰ ਹੀ ਮੁੱਖ ਮੰਤਰੀ ਬਣਾ ਦੇਣ, ਕਿਉਂਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨ ਦੀਆਂ ਰੀਝਾਂ aam aadmi party ਦੇ ਵੀ 3-4 MLAs ਦੀਆਂ ਹੈ, ਜਿਨ੍ਹਾਂ ਵਿੱਚੋਂ ਇੱਕ harpal singh cheema ਸਾਹਿਬ ਵੀ। ਹੁਣ ਸਵਾਲ ਹੈ ਕਿ ਇਹਨਾਂ ਨੇ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾਇਆ, ਇਹਨਾਂ ਨੇ ਪ੍ਰੋਟੈਸਟ ਕੀਤੇ, ਇਹ ਡੀਜੀਪੀ ਸਾਹਿਬ ਨੂੰ ਮਿਲੇ, ਇਹ ਡੀਜੀਪੀ ਵਿਜੀਲੈਂਸ ਨੂੰ ਮਿਲੇ, ਪ੍ਰੈਸ ਕਾਨਫਰੰਸ ਕੀਤੀਆਂ, ਰੈਲੀਆਂ ਕੀਤੀਆਂ, ਧਰਨੇ ਕੀਤੇ, ਉਹਦਾ ਕੀ ਰਿਜ਼ਲਟ ਕੀ ਨਿਕਲਿਆ? ਜ਼ੀਰੋ। ਹੁਣ ਸਵਾਲ harpal singh cheema ਹੋਣਾ ਸਾਹਿਬ ਆ ਕਿ ਕੀ ਤੁਹਾਡੀ ਅੱਜ ਪੰਜਾਬ 'ਚ ਸਰਕਾਰ ਆ, ਤੁਹਾਡੀ ਪੁਲਿਸ ਹੈ, ਤੁਹਾਡੀ ਵਿਜੀਲੈਂਸ ਹੈ, ਜੇ ਸ਼ੀਤਲ ਅੰਗੁਰਾਲ ਸਾਹਿਬ ਝੂਠ ਬੋਲ ਰਹੇ ਨੇ ਤੇ ਉਹਦੇ ਖਿਲਾਫ ਪਰਚਾ ਦਰਜ ਕਰੋ। ਜੇ ਉਹਨੇ ਝੂਠੀ ਕੰਪਲੇਂਟ ਦਿੱਤੀ ਤਦ ਵੀ ਪਰਚਾ ਦਰਜ ਕਰੋ। ਤੇ ਜੇ ਤੁਸੀਂ ਉਹਦੇ ਗੱਲਾਂ ਦੇ ਵਿੱਚ ਆ ਗਏ ਨੇ ਤੇ ਫਿਰ ਤੁਸੀਂ ਨਿਆਣੇ ਹੋ ਜਾਂ ਤੁਸੀਂ ਬਹੁਤ ਜ਼ਿਆਦਾ ਸਿਆਣੇ ਸੀ। ਇੱਕ ਹੁੰਦਾ ਕੌਨਫੀਡੈਂਸ, ਇੱਕ ਹੁੰਦਾ ਓਵਰ ਕੌਨਫੀਡੈਂਸ, ਤੇ ਜਾਂ ਫਿਰ aam aadmi party ਨੂੰ ਓਵਰ ਕੌਨਫੀਡੈਂਸ ਮਾਰ ਗਿਆ। ਔਰ ਦੂਜਾ, ਜੇ ਸ਼ੀਤਲ ਅੰਗੁਰਾਲ ਕਹਿ ਰਹੇ ਨੇ, ਪਹਿਲਾਂ ਕਹਿੰਦੇ ਨੇ ਸਭ ਤੋਂ ਵੱਧ ਇਹਨੇ ਵੀ ਰੌਲਾ ਪਾਏ ਤੇ ਹੁਣ ਅੱਜ ਕਹਿੰਦੇ ਨਹੀਂ। ਇਹਦਾ ਸਵਾਲ ਇਹ ਵੀ ਹੈ ਕਿ ਸ਼ੀਤਲ ਅੰਗੁਰਾਲ ਸਾਹਿਬ ਦਾ ਕੀ ਕਿਰਦਾਰ ਦੇਖੀਏ ਜਾਂ aam aadmi party ਦਾ ਕਿਰਦਾਰ ਦੇਖੀਏ, ਜਾਂ ਕਹਿੰਦੇ ਹੁੰਦੇ ਨਾ ਮਰ ਗਿਆ, ਮੁੱਕਰ ਗਿਆ ਤੇ ਮਰ ਗਏ ਦੇ ਬਰਾਬਰ ਆ, ਫਿਰ ਉਹ ਸਮਝ ਲਈਏ।
ਸਮਾਂ ਦੇਖੋ ਕਿੰਨਾ ਬਦਲਿਆ। ਪਹਿਲਾਂ ਸ਼ੀਤਲ ਅੰਗੁਰਾਲ ਉਸ operation lotus ਵਾਲੀ ਟੀਮ 'ਚ ਸੀ ਕਿ ਸਾਨੂੰ ਅਪਰੋਚ ਹੋਈ ਹੈ, ਕਰੋੜਾਂ ਰੁਪਏ ਦਾ ਆਫਰ ਹੋਇਆ। ਅੱਜ ਗੱਲਾਂ ਹੋ ਰਹੀਆਂ ਕਿ ਕੀ ਹੁਣ ਬੋਲੀ ਕਿੰਨੇ 'ਚ ਲੱਗੀ, ਇਹ ਵੀ ਜਵਾਬ ਦੇਣਾ ਚਾਹੀਦਾ। ਉਹ ਸ਼ੀਤਲ ਅੰਗੁਰਾਲ ਨੇ ਆਉਣ ਵਾਲੇ ਸਮੇਂ 'ਚ ਕੀ ਖੁਲਾਸੇ ਕਰਨੇ ਉਹ ਜਾਣਦੇ ਆ। ਪਰ ਪਿਆਦੇ ਬਦਲ ਗਏ operation lotus ਦੇ। ਹੁਣ ਤੇ ਗੋਲਡੀ ਮੁਸਾਫਰ, goldykamboj, Rajinderpal Kaur Chhina, ਇਹ ਤਿੰਨ ਤਿੰਨ ਵਿਧਾਇਕ ਆ ਗਏ। ਕੋਈ ਕਹਿੰਦਾ ਮੈਨੂੰ 45 ਕਰੋੜ ਦੇਣ ਨੂੰ ਫਿਰਦੇ ਆ, ਕੋਈ ਕਹਿੰਦਾ 25 ਕਰੋੜ, ਕੋਈ ਕਹਿੰਦਾ Y+ security ਵੀ ਦੇਣ ਨੂੰ ਤਿਆਰ ਹੈ ਭਾਜਪਾ।
ਦੇਖੋ, ਸਵਾਲ ਹੈ ਕਿ ਪਹਿਲਾਂ 8 MLA press conference ਕਰ ਦਿੰਦੇ ਸੀ operation lotus ਦਾ ਨਾਮ ਲੈ ਕੇ, ਹੁਣ 8 ਤੇ 3 ਆ ਗਏ ਨੇ। ਹੁਣ 3, ਕੋਈ ਕਹਿੰਦਾ ਮੇਰੀ 45 ਕਰੋੜ ਰੁਪਈਆ ਕੀਮਤ ਹੈ, ਕੋਈ ਕਹਿੰਦਾ ਮੇਰੀ 25 ਕਰੋੜ ਰੁਪਈਆ ਕੀਮਤ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਹੁਣ ਤੱਕ ਸਿਰਫ ਤਿੰਨਾਂ ਨੂੰ ਆਏ ਨੇ? ਹੁਣ ਮਤਲਬ ਤੁਹਾਡੇ ਤੇ ਯਕੀਨ ਕਿਉਂ ਕਰਨ ਪੰਜਾਬ ਦੀ ਜਨਤਾ, ਜਦ ਤੁਹਾਡੇ ਪਹਿਲੇ ਹੀ MLA ਮੁੱਕਰ ਗਏ ਨੇ? ਤੁਹਾਡੇ harpal singh cheema ਸਾਹਿਬ ਕਿਉਂ ਨਹੀਂ ਬੋਲਦੇ? ਸੀਐਮ ਸਾਹਿਬ ਜਾਂ ਤੁਹਾਡੀ ਕੈਬਨਿਟ ਕਿਉਂ ਨਹੀਂ ਬੋਲਦੀ ਕਿ ਜਿਹੜੇ ਸ਼ੀਤਲ ਅੰਗੁਰਾਲ ਸਾਹਿਬ ਨੇ ਇਹ ਝੂਠ ਬੋਲ ਰਹੇ ਨੇ? ਹੁਣ ਸਵਾਲ ਹੈ, ਅਗਰ ਕੰਪਲੇਂਟ ਸੱਚੀ ਹੁੰਦੀ ਨਾ, ਜਾਂ ਤੱਥ ਹੁੰਦੇ ਜਾਂ ਫੈਕਟਸ ਹੁੰਦੇ ਨੇ, ਤੇ ਫਿਰ ਗੌਰਵ ਯਾਦਵ ਸਾਹਿਬ ਹੁਣ ਬੰਦੇ ਫੜ ਲੈਂਦੇ ਨੇ, ਪਤਾ ਲੱਗ ਜਾਣਾ ਕਿ ਵਾਕਿਆ ਬੀਜੇਪੀ ਦੇ ਕਿਹੜੇ ਲੀਡਰ ਨੇ ਅਪਰੋਚ ਕੀਤੀ ਆ। ਉਹ operation lotus ਇਹਨਾਂ ਦਾ ਬੁਰੀ ਤਰ੍ਹਾਂ ਫੇਲ ਗਿਆ। ਹੁਣ ਕੀ ਇਹ ਧਿਆਨ ਡਿਵਰਟ ਕਰਦੀਆਂ ਵੀ ਨਾ ਜਿਹੜੀਆਂ ਪਾਰਟੀਆਂ, ਉਹ ਕੋਸ਼ਿਸ਼ ਕਰਦੀਆਂ, ਕਿਉਂਕਿ ਇਸ ਟਾਈਮ ਪੂਰਾ ਹਿੰਦੁਸਤਾਨ ਦਾ ਮੀਡੀਆ ਕੀ ਲੱਗਾ ਹੈਗਾ arvind kejriwal ਦੀ ਗ੍ਰਿਫਤਾਰੀ ਨੂੰ ਲੈ ਕੇ। ਇਹ ਕਹਿੰਦੇ ਕਿ ਪੰਜਾਬ ਦੇ ਵਿੱਚ arvind kejriwal ਨੂੰ ਲੈ ਕੇ ਕੁਛ ਇਦਾਂ ਦਾ ਮੋਮੈਂਟਮ ਨਾ ਬਣੇ, ਹਵਾ ਨਾ ਬਣੇ, ਆਪਾਂ ਇਹ ਵਾਲਾ ਦੁਬਾਰਾ ਸ਼ੋਸ਼ਾ ਛੱਡ ਦਿੰਦੇ ਵੀ ਨਾ। ਤੇ ਪਹਿਲਾਂ ਪੰਜਾਬ ਦੀ ਜਨਤਾ ਨੇ operation lotus ਸ਼ੀਤਲ ਅੰਗੁਰਾਲ ਤੇ harpal singh cheema ਵਾਲੇ ਨੂੰ ਲੋਕਾਂ ਨੇ ਮਨਜ਼ੂਰ ਕੀਤਾ, ਤੇ ਨਾ ਹੀ ਹੁਣ operation lotus part 2 Goldy Musafir, goldykamboj ਤੇ ਬੀਬਾ ਛੀਨਾ, ਉਹਨਾਂ ਤੇ ਕਿਸੇ ਨੇ ਕਰਨਾ ਹੈਗਾ ਵਿਸ਼ਵਾਸ, ਕਿਉਂਕਿ ਤੁਹਾਡੇ ਤੇ ਵਿਸ਼ਵਾਸ ਲੋਕਾਂ ਨੇ ਕੀਤਾ ਨਹੀਂ। ਜੇ ਤੁਸੀਂ ਪੰਜਾਬ ਦੀ ਜਨਤਾ ਨੂੰ ਵਿਸ਼ਵਾਸ ਜਿੱਤਣਾ ਸੀ ਨਾ, ਤੇ ਫਿਰ ਜਿਨ੍ਹਾਂ ਜਿਨ੍ਹਾਂ ਨੂੰ ਉਸ ਸਮੇਂ ਕਾਲਸ ਆਈਆਂ, ਟੈਲੀਫੋਨ ਕਾਲਸ ਆਈਆਂ ਨੇ ਨਾ, ਚਾਹੇ ਉਹ ਸ਼ੀਤਲ ਅੰਗੁਰਾਲ, 24 ਮਹੀਨੇ ਹੋ ਗਏ ਨਾ, ਤੁਹਾਨੂੰ ਤੀਜੇ ਮਹੀਨੇ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। 18 ਮਹੀਨਿਆਂ ਜਾਂ 19 ਮਹੀਨਿਆਂ 'ਚ ਤੁਸੀਂ ਕੀਤਾ ਕੀ?
ਤੇ ਹੁਣ ਤੁਹਾਡੇ 3 MLA ਤੇ ਕਿਉਂ ਲੋਕੀ ਵਿਸ਼ਵਾਸ ਕਰਨ? ਮਤਲਬ ਕੀ ਇਹ ਤੁਸੀਂ ਲੋਕਾਂ ਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਹੁਣ ਸਵਾਲ ਹੈ ਕਿ ਫਿਰ ਜੇ ਹੁਣ ਦੁਬਾਰਾ ਓਪਰੇਸ਼ਨ ਲੋਟਸ, ਆਪਾਂ ਕਹਿੰਦੇ ਚਲੋ ਸ਼ੀਤਲ ਅੰਗੁਰਾਲ ਝੂਠ ਬੋਲਦਾ ਜੀ, ਜੇ ਸੱਚ ਬੋਲਦੇ ਨੇ ਗੋਲਡੀ ਮੁਸਾਫਰ ਸਾਹਿਬ, ਜੇ ਸੱਚ ਬੋਲਦੇ ਨੇ ਗੋਲਡੀ ਕੰਬੋਜ ਸਾਹਿਬ, ਤੇ ਜੇ ਸੱਚ ਬੋਲਦੀ ਆ ਬੀਬੀ ਸ਼ੀਨਾ, ਤੇ ਫਿਰ ਹੁਣ ਤੁਹਾਡਾ DGP ਕੀ ਕਰ ਰਹੇ ਨੇ, ਤੁਹਾਡੀ ਪੁਲਿਸ ਕੀ ਕਰ ਰਹੀ, ਤੁਹਾਡੀ ਵੀ ਜੇ ਹੁਣ ਪਰਚਾ ਦਰਜ ਕਰ ਲਓ। ਕਿੱਡੀ ਕੀ ਵੱਡੀ ਗੱਲ ਹੈ ਜਿਹੜੀ ਤੁਸੀਂ ਕਹਿੰਦੇ ਸਾਨੂੰ ਬਾਹਰਲੇ ਦੇਸ਼ ਤੋਂ ਕਾਲਜ ਆਈਆਂ ਨੇ, ਤੇ ਦੋ ਅੱਜ ਕੱਲ੍ਹ ਤੇ ਸਭ ਕੁਝ ਪਤਾ ਲੱਗ ਜਾਂਦਾ, IP address ਤੋਂ ਪਤਾ ਕਿਹੜੀ ਕਾਲਜ ਆ, ਪੁਲਿਸ ਤੇ ਲੱਭ ਲਿਆਊਗੀ। ਪੁਲਿਸ ਤੇ ਮਰੇ ਬੰਦੇ ਨੂੰ ਵੀ ਉਥੋਂ ਮੜੀਆਂ ਚੋਂ ਕੱਢ ਕੇ ਬਕਾ ਲੈਂਦੀ ਕਿ ਹਾਂ ਗਲਤੀ ਮੈਂ ਕੀਤੀ ਹੈਗੀ ਆ। ਤੇ ਫਿਰ ਕਿਉਂ ਨਹੀਂ ਕਰਦੀ ਤੁਹਾਡੀ ਮਦਦ? ਕਿਉਂ ਤੁਸੀਂ ਇਹ ਹੋ ਸਕਦਾ ਤੁਹਾਡੀ ਨੀਅਤ ਤੋਂ ਸਹੀ ਹੋਵੇ, ਪਰ ਅੱਜ ਲੋਕਾਂ ਨੂੰ ਡਰਾਮੇ ਵੀ ਲੱਗ ਰਹੇ ਹੈਗੇ ਨੇ।
aam aadmi party ਦੀ ਇੱਕ ਹੋਰ ਇਹਨੂੰ ਖੂਬੀ ਕਹੀਏ ਜਾਂ ਕੀ ਕਹੀਏ ਸਮਝ ਨਹੀਂ ਆਉਂਦੀ, ਖਾਸੀਅਤ ਕਹਿ ਲਓ, ਕਿ ਜਦੋਂ ਕੋਈ ਦੂਜੇ ਬੰਦਾ ਪੱਟ ਕੇ ਲਿਆਉਂਦੇ ਆਪਦੀ ਪਾਰਟੀ 'ਚ, ਉਹਨੂੰ ਕਹਿੰਦੇ ਆ ਕਿ ਹੁਣ ਸਾਡਾ ਅੱਜ ਤੋਂ ਹੋਣਹਾਰ ਸਿਪਾਹੀ ਹੈ, ਚਾਹੇ ਪਹਿਲਾਂ ਨਿੰਦਦੇ ਰਹਿਣ, ਚਾਹੇ ਚੱਬੇਵਾਲ ਨੇ, ਜੀਪੀ ਸਾਹਿਬ ਨੇ ਜਾਂ ਹੋਰ ਨੇ। ਜਦੋਂ ਇਹਨਾਂ ਦਾ ਕੋਈ ਪਾਸੇ ਚਲੇ ਜਾਂਦਾ, ਉਹਨੂੰ ਦੱਸਦੇ ਆ ਗਦਾਰ ਹੈ। ਹੁਣ ਸੁਸ਼ੀਲ ਕੁਮਾਰ ਰਿੰਕੂ ਬਾਰੇ ਤੇ ਸ਼ੀਤਲ ਅੰਗੁਰਾਲ ਬਾਰੇ ਗਦਾਰ ਦੇ ਪੋਸਟਰ ਲਾਏ ਗਏ, ਉੱਥੇ ਬੋਰਡ ਤੱਕ ਤੋੜ ਦਿੱਤੇ ਗਏ, ਜਿਹਦਾ ਕਿ ਪਰਚਾ ਵੀ ਹੋ ਗਿਆ aam aadmi party ਦੇ ਵਰਕਰਾਂ ਤੇ। ਦੂਜਿਆਂ ਦੇ ਜਿਹੜੇ ਇੱਧਰ ਆਉਂਦੇ ਆ ਉਹ ਤਾਂ ਹੁੰਦੇ ਆ ਹੋਣਹਾਰ ਸਿਪਾਹੀ, ਜਿਹੜੇ ਬਾਕੀ ਚਲੇ ਜਾਂਦੇ ਉਹ ਤਿਤਲੀਆਂ ਬਣ ਜਾਂਦੇ ਆ, ਗਦਾਰ ਬਣ ਜਾਂਦੇ।
ਦੇਖੋ, ਸਭ ਤੋਂ ਵੱਡੀ ਗੱਲ ਇਹੀ ਹੈ ਨਾ ਕਿ ਕਹਿੰਦੇ ਹੁੰਦੇ ਕਿ ਜੋ ਇਹਨਾਂ ਗੱਲਾਂ ਕੀਤੀਆਂ ਸੀ aam aadmi party ਨੂੰ, ਉਹ ਇਹਨਾਂ ਤੇ ਭਾਰੂ ਪੈ ਰਹੀਆਂ ਨੇ। ਜੋ ਜੋ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਆਹ ਨਹੀਂ ਲੈਣਾ ਸੀ, ਉਹ ਨਹੀਂ ਲੈਣਾ ਸੀ, ਇਹ ਕਰਨਾ, ਉਹ ਸਭ ਕੁਝ ਹੋ ਰਿਹਾ। ਹੁਣ ਸਵਾਲ ਆ ਕਿ ਇਹਦੇ 'ਚ ਗਦਾਰ ਕੌਣ ਨੇ ਜਾਂ ਕਿਹੜੇ ਕਿਰਦਾਰ? ਸਵਾਲ ਤੇ ਇਹ ਕਿ ਕਿਰਦਾਰ ਵਾਲੇ ਕਿਹੜੇ ਨੇ ਤੇ ਗਦਾਰ ਵਾਲੇ ਕਿਹੜੇ ਨੇ। ਹੁਣ ਇਸ ਮਸਲੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ CM ਸਾਹਿਬ ਦੀ। ਹੁਣ CM ਸਾਹਿਬ ਉੱਥੇ ਕਹਿ ਰਹੇ ਸੀ ਕਿ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਗੱਲਾਂ ਸੁਸ਼ੀਲ ਕੁਮਾਰ ਰਿੰਕੂ ਸਾਹਿਬ ਕਰਨਗੇ, ਹੁਣ ਉਹਦੇ 'ਚ bhagwant mann ਸਾਹਿਬ ਦਾ ਕੀ ਕਸੂਰ ਹੈ ਜੇ ਉਹ ਉਹੀ ਦਗਾ ਕਰ ਗਿਆ, ਜੇ ਉਹ ਧੋਖਾ ਦੇ ਗਿਆ? ਹੁਣ ਜਿਹੜਾ ਵੀ
ਉਹ ਤਾਂ ਕਹਿੰਦੇ ਮੇਰੇ ਵਾਂਗੂ ਮੋਦੀ ਦੇ ਅੱਖਾਂ ਦੇ ਅੱਖਾਂ 'ਚ ਪਾ ਕੇ ਸੁਸ਼ੀਲ ਰਿੰਕੂ ਗੱਲ ਕਰ ਸਕਦਾ, ਕਿਉਂਕਿ ਉਹ ਸੀਟ ਮੈਂ ਛੱਡ ਕੇ ਆਇਆ ਜਿੱਥੇ ਬਹਿੰਦੇ ਆ।
ਉਹ ਹੁਣ ਅੱਖਾਂ ਜਿਹੜੀਆਂ ਉਹ ਸ਼ਰਮ ਦੇ ਨਾਲ ਝੁੱਕ ਗਈਆਂ ਸੁਸ਼ੀਲ ਕੁਮਾਰ ਰਿੰਕੂ ਸਾਹਿਬ ਦੀਆਂ। ਉਹ ਅੱਖਾਂ 'ਚ ਅੱਖਾਂ ਪਾ ਕੇ ਨਾ ਤੇ ਮੋਦੀ ਸਾਹਿਬ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦੇ, ਨਾ bhagwant mann ਸਾਹਿਬ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦੇ। ਹੁਣ ਸਵਾਲ ਹੈ ਕਿ ਇਹਦੇ 'ਚ ਸਵਾਲ ਇਹ ਹੈ ਕਿ ਇਹ ਜਿਹੜੇ ਲੋਕ ਨੇ, ਇੱਥੇ ਹੀ ਹੈ ਕਿ ਤੁਹਾਡੇ ਆਪਣੇ ਕੌਣ, ਪਰਾਏ ਕੌਣ। ਹੁਣ ਜਿਹੜਾ ਸਵਾਲ ਆ ਸੁਸ਼ੀਲ ਕੁਮਾਰ ਰਿੰਕੂ ਦਾ, ਮਤਲਬ ਕਿਸੇ ਨਾ ਕਿਸੇ ਬੰਦੇ ਦਾ ਕਰੈਕਟਰ ਸਟੇਟਸ ਤੇ ਹੁੰਦਾ ਜਾਂ ਸਟੈਂਡ ਹੁੰਦਾ ਨਾ। ਹੁਣ ਪੋਲੀਟੀਕਲ ਪਾਰਟੀਆਂ ਦੇ ਵਿੱਚ ਹੈ ਹੀ ਇਦਾਂ ਦਾ, ਜਿਵੇਂ ਦੀ ਕੋਕੋ ਉਵੇਂ ਦੇ ਕੋਕੋ ਦੇ ਬੱਚੇ। ਜੇ BJP ਨੇ ਬਹੁਤ ਵਧੀਆ ਕੰਮ ਕੀਤੇ ਨੇ ਤੇ ਉਹ aam aadmi party ਦੇ ਕਾਂਗਰਸ ਪਾਰਟੀ ਦੇ ਲੀਡਰ ਸ਼ਾਮਲ ਕੀਤੇ ਜਾ ਰਹੇ ਨੇ। ਜੇ 22-24 ਮਹੀਨਿਆਂ ਦੇ ਵਿੱਚ, 2 ਸਾਲਾਂ ਦੀ ਸਰਕਾਰ ਦੇ ਵਿੱਚ ਜੇ aam aadmi party ਨੇ ਪੰਜਾਬ 'ਚ ਵਧੀਆ ਕੰਮ ਕੀਤਾ, ਤੇ ਫਿਰ ਤਾਂ ਉਹਨਾਂ ਨੂੰ ਨਾ ਰਾਜਕੁਮਾਰ ਚੱਬੇਵਾਲ ਲੈਣ ਦੀ ਲੋੜ ਸੀ, ਨਾ ਗੁਰਪ੍ਰੀਤ ਜੀਪੀ ਲੈਣ ਦੀ ਲੋੜ ਸੀ, ਨਾ ਹੋਰ ਕੋਈ ਲੈਣ ਦੀ ਲੋੜ ਆ। ਇਹਦਾ ਮਤਲਬ ਨਾ ਪੋਲੀਟੀਕਲ ਪਾਰਟੀਆਂ ਦਾ ਕਰੈਕਟਰ ਰਹਿ ਗਿਆ ਤੇ ਨਾ ਇਹ ਪਾਰਟੀਆਂ ਦੇ ਵਿੱਚ ਸਿਆਸੀ ਲੀਡਰਾਂ ਦਾ। ਸਾਡੀ ਦੇਸ਼ ਦੇ ਸਿਆਸੀ ਤੇ ਸਿਆਸਤ ਦੋਨਾਂ ਦਾ ਕਰੈਕਟਰ ਖਤਮ ਹੋ ਚੁੱਕਾ ਹੈਗਾ। ਹੁਣ ਸਵਾਲ ਹੈ ਕਿ ਜਿਹੜੇ ਕਹਿੰਦੇ ਸੀ ਕਿ bhagwant mann ਸਾਹਿਬ ਦੀ ਤੇ ਨੀਅਤ ਸਾਫ਼ ਸੀ ਕਿ ਆਹ ਦੇਖੋ ਅਸੀਂ ਜਿੱਤ ਕੇ ਭਜਾਦਾ, ਤੁਹਾਡੇ ਜਲੰਧਰ ਦੀ ਗੱਲ ਕਰੇਗਾ, ਉਹਨੇ ਜਾ ਕੇ ਉੱਥੇ ਜੀ ਸੰਗਲ ਬਣ ਕੇ ਬਣ ਗਿਆ ਵੀ ਮੈਂ ਬਹੁਤ ਵੱਡਾ ਕ੍ਰਾਂਤੀਕਾਰੀ ਹੈਗਾ। ਹੁਣ ਕ੍ਰਾਂਤੀਕਾਰੀ ਦੇਖੋ ਜਾ ਕੇ ਕਿਹਨਾਂ ਦੇ ਜਾ ਕੇ ਬੈਠ ਗਿਆ ਨਾ।
ਹੁਣ ਇਸ ਮਸਲੇ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਆ ਗਿਆ ਕਿ ਹੁਣ ਵਿਸ਼ਵਾਸ ਕਿਤੇ ਕੀਤਾ ਜਾਵੇ। ਨਾ ਤੇ ਪੰਜਾਬ ਦੀ ਜਨਤਾ ਨੇ ਵਿਸ਼ਵਾਸ ਸ਼ੀਤਲ ਅੰਗੁਰਾਲ ਤੇ ਕਰਨਾ, ਨਾ ਗੋਲਡੀ ਕੰਬੋਜ ਤੇ, ਤੇ ਨਾ ਗੋਲਡੀ ਮੁਸਾਫਰ ਤੇ, ਤੇ ਨਾ ਬੀਬੀ ਸ਼ੀਨਾ ਤੇ, ਤੇ ਨਾ ਹੀ ਵਿਸ਼ਵਾਸ ਦਾ ਹੁਣ ਇੱਕ ਪਾਤਰ ਰਹਿ ਗਿਆ ਸੁਸ਼ੀਲ ਕੁਮਾਰ ਰਿੰਕੂ ਸਾਹਿਬ, ਤੇ ਨਾ ਹੀ ਪਾਰਟੀਆਂ। ਹੁਣ ਪੰਜਾਬ ਦੀ ਜਨਤਾ ਜਾਂ ਦੇਸ਼ ਦੀ ਜਨਤਾ ਕੀ ਹੈ ਕਿ ਇੱਕ ਦੂਜੇ ਦੇ ਪੇ ਖਰੀਦ ਰਹੇ ਨੇ। ਜਿਹੜਾ ਡਰਟੀ ਪੋਲਿਟਿਕਸ ਸ਼ੁਰੂ ਹੋਇਆ ਨਾ, ਉਹ ਮੈਨੂੰ ਲੱਗਦਾ ਕਿ ਇਹ ਸਭ ਤੋਂ ਵੱਧ ਦੇਸ਼ ਦਾ ਜਿਹੜਾ ਲੋਕਤੰਤਰ ਢਾਂਚਾ ਇਹਨਾਂ ਲੋਕਾਂ ਨੇ ਖਰਾਬ ਕਰ ਦਿੱਤਾ ਹੈਗਾ। ਹੁਣ ਇੱਕ ਐਮਪੀ ਜਾ ਰਿਹਾ, ਫਿਰ ਦੂਜਾ ਜਾ ਰਿਹਾ, ਫਿਰ ਤੀਜਾ ਜਾ ਰਿਹਾ। ਹੁਣ ਰੋਜ਼ ਚਰਚਾ ਇਹ ਹੋ ਰਹੀ ਹੈ ਕਿ ਅੱਜ ਚਾਰ ਹੋਰ ਚਲੇ ਜਾਣਗੇ, ਕੋਈ ਫਿਰੋਜ਼ਪੁਰ ਤੋਂ ਚੱਲ ਜੂਗਾ, ਕੋਈ ਅੰਮ੍ਰਿਤਸਰ ਤੋਂ ਚੱਲ ਜੂਗਾ, ਕੋਈ ਬਠਿੰਡੇ ਤੇ ਚੱਲ ਜੂਗਾ। ਕਿ ਜੀ ਅਕਾਲੀ ਵੀ ਬੀਜੇਪੀ ਚੋਂ ਜਾਣ ਨੂੰ ਤਿਆਰ ਬੈਠੇ ਜੀ, ਕਾਂਗਰਸ ਵੀ ਤਿਆਰ ਜਾਣ ਨੇ, ਆਪ ਵਾਲੇ ਵੀ। ਹੁਣ ਦੇਸ਼ ਦੇ ਵਿੱਚ ਇੱਕੋ ਪਾਰਟੀ ਰਹਿ ਗਈ, ਨੰਬਰ 1 ਤੇ ਬੀਜੇਪੀ, ਨੰਬਰ 2 ਤੇ ਆਪ। ਮਤਲਬ ਉਹੀ ਹੈ, ਨਾ ਪਾਰਟੀਆਂ ਦਾ ਕਰੈਕਟਰ ਰਹਿ ਗਿਆ, ਨਾ ਪਾਰਟੀਆਂ ਦੀ ਵਿਚਾਰਧਾਰਾ ਰਹਿ ਗਈ, ਤੇ ਨਾ ਲੀਡਰਾਂ ਦੀ ਵਿਚਾਰਧਾਰਾ ਰਹਿ ਗਈ, ਤੇ ਨਾ ਲੀਡਰਾਂ ਦਾ ਜ਼ਮੀਰ ਰਹਿ ਗਿਆ।
ਨਾਲ ਲੱਗਵੇਂ ਅਸੀਂ ਕਾਂਗਰਸ ਦੀ ਗੱਲ ਕਰੀਏ, ਰਵਨੀਤ ਬਿੱਟੂ ਨੇ ਤੇ ਹਾਮੀ ਭਰ ਦਿੱਤੀ, ਚੋਰੀ ਛਿਪ ਕੇ ਜਾਂਦੇ ਆ ਦਿੱਲੀ ਹੈੱਡਕੁਆਟਰ 'ਚ ਪਰਨਾ ਪਾ ਲੈਂਦੇ ਆ ਭਾਜਪਾ ਵਾਲਾ। ਪਰ ਬਾਕੀ ਕਾਂਗਰਸੀ ਐਮਪੀਆਂ ਦੇ ਉੱਤੇ ਵੀ ਸਵਾਲ ਉੱਠਣ ਲੱਗ ਗਏ, ਚਾਹੇ ਉਹ ਉਧਰੋਂ ਡਿੰਪਾ ਸਾਹਿਬ ਸੀ, ਚਾਹੇ ਗੁਰਜੀਤ ਔਜਲਾ ਸਾਹਿਬ ਨੇ ਜਾਂ ਮਨੀਸ਼ ਤਿਵਾੜੀ ਸਾਹਿਬ ਨੇ। ਅੱਜ ਤਾਂ ਉਹਨਾਂ ਨੇ ਸਾਰਿਆਂ ਨੇ ਇੱਕ ਇੱਕ ਵੀਡੀਓ ਜਾਰੀ ਕੀਤੀ, ਕਿਸੇ ਨੇ ਪ੍ਰੈਸ ਕਾਨਫਰੰਸ 'ਚ ਦੇਤਾ ਸਪਸ਼ਟੀਕਰਨ, ਇੱਕ ਨੇ ਤੇ ਇੱਥੋਂ ਤੱਕ ਕਹਿਤਾ ਕਿ I am not Jakhar.
ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਵਾਲ ਹੈ ਨਾ ਕਿ ਕਿਉਂਕਿ ਜੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਹੁਣ ਬੋਲ ਰਹੇ ਨੇ, ਉਹਨਾਂ ਬਾਰੇ ਪਹਿਲਾਂ ਅਫਵਾਹਾਂ ਵੀ, ਕੋਈ ਕਹਿੰਦਾ ਸੀ ਕਿ ਅਮਿਤ ਸ਼ਾਹ ਸਾਹਿਬ ਦੇ ਯਾਰ ਨੇ, ਕੋਈ ਕਹਿੰਦੇ ਸੀ ਕਿ ਮੁੱਖ ਮੰਤਰੀ bhagwant mann ਦੇ ਯਾਰ ਨੇ। ਹੁਣ ਜਿਹੜੇ ਜਿੱਥੋਂ ਤੱਕ ਬਿੱਟੂ ਸਾਹਿਬ ਦਾ ਸਵਾਲ ਹੈ, ਕਿਉਂਕਿ ਇੱਕ ਪੁਰਾਣਾ ਪਰਿਵਾਰ, ਕੱਟੜ ਪਰਿਵਾਰ, ਟਕਸਾਲੀ ਕਾਂਗਰਸੀ ਪਰਿਵਾਰ, ਜੇ ਉਹਨਾਂ ਦਾ ਬੰਦਾ ਛੱਡ ਕੇ ਚੱਲ ਜੇ ਤੇ ਬਾਕੀਆਂ ਨੂੰ ਫਿਰ ਉਹ ਲੋਕੀ ਪੁੱਛ ਲੱਗੇ ਕਿ ਉਹ ਵੀ ਜਾ ਸਕਦੇ ਨੇ। ਜਿਸ ਪਾਰਟੀ ਨੇ ਇੱਕ ਪਰਿਵਾਰ ਨੂੰ ਸਭ ਤੋਂ ਵੱਧ, ਜੇ ਕਿਸੇ ਪਾਰਟੀ ਨੇ ਕਿਸੇ ਪਰਿਵਾਰ ਨੂੰ ਦਿੱਤਾ ਨਾ ਜੀ, ਸੱਤਾ ਦਿੱਤੀ, ਕੁਰਸੀਆਂ ਦਿੱਤੀਆਂ, ਕਲਗੀਆਂ ਦਿੱਤੀਆਂ, ਚਿਹਰੇ ਦਿੱਤੇ ਨੇ, ਉਹ ਬੇਅੰਤ ਸਿੰਘ ਦਾ ਪਰਿਵਾਰ ਆ। ਹੁਣ ਬੇਅੰਤ ਸਿੰਘ ਦਾ ਪਰਿਵਾਰ ਅਗਰ ਛੱਡ ਰਹੇ ਨੇ, ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਖਤਮ ਹੋ ਗਈ, ਜਿਸ ਪਾਰਟੀ ਨੇ ਤੁਹਾਨੂੰ ਜ਼ੀਰੋ ਤੋਂ ਹੀਰੋ ਬਣਾਇਆ ਹੈਗਾ, ਹੁਣ ਉਹ ਬੀਜੇਪੀ ਦੇ ਕਹਿ ਗਏ ਨੇ। ਤੇ ਬਿੱਟੂ ਸਾਹਿਬ ਦੀ ਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ, ਕਹਿੰਦਾ ਮੈਂ ਤੇ ਇਹਨਾਂ ਦੇ ਜੁੱਤੀ ਨਾ ਮਾਰਾਂ, ਤੇ ਹੁਣ ਉਹਨਾਂ ਦੇ ਤੁਸੀਂ ਸਾਥੀ ਬਣ ਗਏ ਹੋ। ਹੁਣ ਕਿਹੜੇ ਮੂੰਹ ਦੇ ਨਾਲ ਗੱਲ ਕਰਨਗੇ, ਕਿਹੜੇ ਮੂੰਹ ਦੇ ਨਾਲ ਤੁਸੀਂ ਹਰਜੀਤ ਸਿੰਘ ਗਰੇਵਾਲ ਸਾਹਿਬ ਦੇ ਨਾਲ ਬੈਠੋਗੇ? ਹਰਜੀਤ ਸਿੰਘ ਗਰੇਵਾਲ ਔਰ ਇਹਨਾਂ ਦੀ ਇੱਕ ਚੈਨਲ ਤੇ ਟਾਕ ਹੋ ਰਹੀ ਸੀ ਨਾ, ਉਹ ਵਾਇਰਲ ਬਣੀ। ਹੁਣ ਸ਼ਾਇਦ ਹਰਜੀਤ ਗਰੇਵਾਲ ਸਾਹਿਬ ਵੀ ਦਿੰਦੇ ਹੋਣੇ ਸਪਸ਼ਟੀਕਰਨ ਵੀ ਉਹ ਕੀ ਕਰਨ ਨਾ ਹੁਣ।
ਉਹ ਕਹਿੰਦੇ ਉਹ ਤੇ ਬੱਚਾ ਹੈ, ਸਮਝ ਦੀ ਘਾਟ ਹੈ।
ਹਾਂ, ਤੇ ਫਿਰ ਇਹੋ ਜਿਹੇ ਬੱਚਿਆਂ ਨੂੰ ਲੈਣਾ ਨਹੀਂ ਚਾਹੀਦਾ ਹੈਗਾ। ਜੇ ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਬਿੱਟੂ ਸਾਹਿਬ 'ਚ ਸਮਝ ਦੀ ਘਾਟ, ਤੇ ਫਿਰ ਤੁਸੀਂ ਬੱਚੇ ਕਿਉਂ ਇਕੱਠੇ ਕਰ ਰਹੇ ਨਾ? ਇਹ ਪੋਲੀਟੀਕਲ ਸਟੇਟਮੈਂਟ ਮੈਨੂੰ ਲੱਗਦਾ ਨਾ ਤੇ ਉਹਦੀ ਉਦੋਂ ਸਟੇਟਮੈਂਟ ਸਹੀ ਸੀ, ਨਾ ਹੁਣ ਗਰੇਵਾਲ ਸਾਹਿਬ ਦੀ ਸਟੇਟਮੈਂਟ ਆ।
ਤੇ ਬਾਕੀ ਜਿਹੜੇ ਮੈਂਬਰ ਆ
ਔਰ ਦੂਜਾ ਸਵਾਲ ਆ, ਮੈਂਬਰ ਜਿਹੜਾ ਸਵਾਲ ਆ, ਹੁਣ ਜਿਹੜਾ ਕਹਿ ਰਹੇ ਨੇ ਤਿਵਾੜੀ ਸਾਹਿਬ, ਕਿਉਂਕਿ ਤਿਵਾੜੀ ਸਾਹਿਬ ਦੀਆਂ ਬਹੁਤ ਸਾਰੀਆਂ ਅਫਵਾਹਾਂ ਵੀ ਕਿ ਅਨੰਦਪੁਰ ਸਾਹਿਬ ਨਹੀਂ ਲੜਨਗੇ ਜੀ, ਲੁਧਿਆਣਾ ਚਲੇ ਜਾਣਗੇ। ਉਹ ਇਹ ਵੀ ਹੋ ਸਕਦਾ ਕਿ ਜੀ ਐਰਕੀ ਜੇ ਬੀਜੇਪੀ ਨੇ ਹਾਂ ਕਰ ਦਿੱਤੀ, ਉਹ ਫਿਰ ਚੰਡੀਗੜ੍ਹ ਤੋਂ ਲੜਨਗੇ। ਉਹਨਾਂ ਨੂੰ ਵੀ ਆਪਣੇ ਆਪ 'ਚ ਇੱਕ ਸਪਸ਼ਟੀਕਰਨ ਦੇਣਾ ਪੈ ਰਿਹਾ ਕਿ ਮੈਂ ਜਾਖੜ ਨਹੀਂ ਆ। ਹੁਣ ਜਿਹੜੀ ਜਾਖੜ ਤੇ ਉਹਨਾਂ ਨੇ ਚੂੰਡੀ ਭੋਰੀ ਆ, ਉਹ ਹੁਣ ਜਾਖੜ ਸਾਹਿਬ ਨੂੰ ਉਸ ਚੂੰਡੀ ਦੀ ਕਿੰਨੀ ਕੁ ਤਕਲੀਫ ਹੁੰਦੀ, ਉਹ ਆਉਣ ਵਾਲੇ ਸਮੇਂ 'ਚ ਸਪਸ਼ਟ ਹੋ ਜਾਊਗਾ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਚਰਚਾ ਹੈ ਨਾ, ਇਹਦੀ ਤਿਵਾੜੀ ਸਾਹਿਬ ਦੀ ਚਰਚਾ ਚੱਲ ਰਹੀ ਆ, ਉਹ ਜਸਬੀਰ ਸਿੰਘ ਡਿੰਪਾ ਉਹਨਾਂ ਨੂੰ ਸਟੇਟਮੈਂਟ ਦੇਣੀ ਪੈ ਗਈ, ਗੁਰਜੀਤ ਸਿੰਘ ਔਜਲਾ ਨੂੰ ਦੇਣੀ ਪੈ ਗਈ। ਮਤਲਬ ਇਹ ਹੁੰਦਾ ਨਾ ਕਿ ਬਿੱਟੂ ਤੋਂ ਬਾਅਦ ਇਵੇਂ ਲੱਗਾ ਕਿ ਆ ਵੀ ਭੱਜ ਜਾਣਗੇ, ਕਿਉਂਕਿ ਬਹੁਤ ਸਾਰੇ ਚਰਚਾ ਸੀ ਪੰਜਾਬ ਦੇ ਵਿੱਚ ਕਿ ਅਮਿਤ ਸ਼ਾਹ ਸਾਹਿਬ ਦੇ ਜਿਹੜੇ ਕਾਂਗਰਸ ਦੇ ਐਮਪੀ ਨਾ, ਉਹ ਬਹੁਤ ਕਰੀਬੀ ਨੇ। ਕਈ ਕਈ ਉਹਨਾਂ ਨੇ ਕਮੇਟੀਆਂ, ਜਿਹੜੇ ਪਾਰਲੀਮੈਂਟ ਦੇ ਵਿੱਚ ਕਮੇਟੀਆਂ, ਕਈਆਂ ਨੂੰ ਕਮੇਟੀਆਂ ਦੇ ਵਿੱਚ ਜ਼ਿਆਦਾ ਹਿੱਸਾ ਦਿੱਤਾ ਹੈਗਾ। ਇਸ ਕਰਕੇ ਲੋਕਾਂ ਨੂੰ ਤੇ ਕਾਂਗਰਸ ਪਾਰਟੀ ਨੂੰ ਵੀ ਖਦਸ਼ਾ ਸੀ, ਤੇ ਇਸ ਕਰਕੇ ਹੌਲੀ ਹੌਲੀ ਉਹਨਾਂ ਦਾ ਸਪਸ਼ਟੀਕਰਨ ਦੇਣੇ ਸ਼ੁਰੂ ਕਰਤੇ। ਔਰ ਜਸਬੀਰ ਸਿੰਘ ਡਿੰਪਾ ਹੋਣਾਂ ਦੀ ਕੱਲ੍ਹ 2.5 ਮਿੰਟ ਦੀ ਸਟੇਟਮੈਂਟ ਆਈ, ਉਹ ਕਹਿੰਦੇ ਮੈਂ ਕਾਂਗਰਸੀ ਹਾਂ, ਕਾਂਗਰਸੀ ਰਵਾਂਗਾ, ਮੈਨੂੰ ਇਸ ਵਾਰ ਟਿਕਟ ਪਾਰਟੀ ਦਵੇ ਜਾਂ ਨਹੀਂ ਦਵੇ, ਜਿਹਨੂੰ ਦੇਣਗੇ ਮੈਂ ਸਪੋਰਟ ਕਰਾਂਗਾ। ਔਰ ਕਹਿੰਦੇ ਮੇਰਾ ਕਾਂਗਰਸ ਪਾਰਟੀ ਦੇ ਨਾਲ ਕੋਈ ਲੜਾਈ ਨਹੀਂ ਸੀ, ਮੇਰੀ ਇੱਕ ਚੋਰ ਨਾਲ, ਲਟੇਰੇ ਨਾਲ ਲੜਾਈ ਸੀ, ਉਹ ਪੰਜਾਬ ਛੱਡ ਕੇ ਚਲਾ ਗਿਆ। ਉਹ ਕਿਹੜਾ ਲਟੇਰਾ, ਕਿਹੜਾ ਠੱਗ ਆ, ਉਹਨਾਂ ਨੇ ਟਵੀਟ ਕੀਤਾ ਸੀ ਉਹਨਾਂ ਦਿਨਾਂ ਦੇ ਵਿੱਚ, ਅੱਜ ਹੀ ਲੋਕਾਂ ਨੂੰ ਪਤਾ। ਹੁਣ ਗੁਰਜੀਤ ਸਿੰਘ ਔਜਲਾ ਵੀ ਕਹਿ ਰਹੇ ਕਿ ਮੈਂ ਕਿਉਂ ਜਾਵਾਂ, ਤਿਵਾੜੀ ਸਾਹਿਬ ਕਹਿੰਦੇ ਮੈਂ ਕਿਉਂ ਜਾਵਾਂ, ਉਧਰ ਉਹ ਵੀ ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ ਕਹਿੰਦੇ ਮੈਂ ਕਿਉਂ ਜਾਵਾਂ। ਹੁਣ ਜਿਹੜੇ ਇਹ 8 ਐਮਪੀ, ਕਿਉਂਕਿ 8 ਚੋਂ 2 ਚਲੇ ਗਏ, ਬਿੱਟੂ ਸਾਹਿਬ ਬੀਜੇਪੀ ਚਲ ਗਏ, ਪ੍ਰਨੀਤ ਕੌਰ ਵੀ ਚਲ ਗਈ, ਤੇ ਇੱਕ ਜਿਹੜੇ ਚੌਧਰੀ ਸੰਤੋਖ ਰੱਬ ਨੂੰ ਪਿਆਰੇ ਹੋ ਗਏ, ਜਿਹੜੇ ਪਿੱਛੇ ਰਹਿ ਗਏ ਉਹ ਆਪਣੇ ਆਪਣੇ ਸਪਸ਼ਟੀਕਰਨ ਦੇ ਰਹੇ ਨੇ। ਹੁਣ ਕਾਂਗਰਸ ਪਾਰਟੀ ਵੀ, ਕਿਉਂਕਿ ਕਾਂਗਰਸ ਪਾਰਟੀ ਦੇ ਜਦੋਂ ਸਵਾਲ ਖੜੇ ਹੁੰਦੇ ਨੇ ਕਿ ਪਾਰਟੀ ਦਾ ਪ੍ਰੈਜ਼ੀਡੈਂਟ ਇਸ ਟਾਈਮ ਰਾਜਾ ਅਮਰਿੰਦਰ ਸਿੰਘ ਵੜਿੰਗ ਹੈ, ਕੀ ਉਹ ਆਪਣੇ ਲੀਡਰਾਂ ਨੂੰ ਸੰਭਾਲ ਨਹੀਂ ਪਾ ਰਿਹਾ? ਕੀ ਉਹ ਰਵਨੀਤ ਸਿੰਘ ਬਿੱਟੂ ਦੇ ਆਪਣੇ ਕੰਟੈਕਟ 'ਚ ਨਹੀਂ ਸੀ? ਚੱਬੇਵਾਲ ਦੇ ਨਹੀਂ ਸੀ ਸੰਪਰਕ ਦੇ ਵਿੱਚ? ਗੁਰਪ੍ਰੀਤ ਜੀਪੀ ਦੇ ਸੰਪਰਕ 'ਚ ਨਹੀਂ? ਉਹ ਜਿਹੜੇ ਸਵਾਲ ਹੁਣ ਇੱਕ ਲੀਡਰਸ਼ਿਪ ਤੇ ਹੋ ਰਹੇ ਨੇ। ਅੱਜ ਉਹ ਬੰਦੇ ਪਾਰਟੀ 'ਚ ਦੁਬਾਰਾ ਸ਼ਾਮਲ ਕੀਤੇ ਗਏ ਨੇ। ਮਲਕੀਤ ਸਿੰਘ ਬੀਰਮੀ ਉਹ ਜੇਲ੍ਹ ਮੰਤਰੀ ਰਹਿ ਚੁੱਕੇ ਨੇ, ਲਵ ਕੁਮਾਰ ਗੋਲਡੀ ਗੜ੍ਹਸ਼ੱਕਰ ਤੋਂ MLA ਲੈ ਚੁੱਕੇ, ਉਹ ਖਫਾ ਹੋ ਕੇ ਚਲੇ ਗਏ ਸੀ, ਉਹਨਾਂ ਨੂੰ ਹੁਣ ਇਕੱਠੇ ਕਰ ਰਹੇ। ਤੇ ਜੇ ਤੁਸੀਂ ਇਹੋ ਪਹਿਲਾਂ ਐਕਸਰਸਾਈਜ਼ ਕੀਤੀ ਹੁੰਦੀ, ਆ ਕੇ ਮੀਟਿੰਗਾਂ ਕੀਤੀਆਂ, ਚਾਹ ਪਾਣੀ ਪਿਆ ਹੁੰਦਾ, ਦੁੱਖ ਤਕਲੀਫ ਸੁਣੇ, ਤੇ ਕਿਉਂ ਛੱਡ ਕੇ ਜਾਂਦਾ?
ਉਦੋਂ ਤਾਂ ਲੜ ਪਏ ਸੀ ਜਦੋਂ ਨਵਜੋਤ ਸਿੰਘ ਸਿੱਧੂ ਨੇ ਸਿਆਸੀ ਰੈਲੀਆਂ ਕੀਤੀਆਂ। ਉਹਨਾਂ ਦਾ ਦਲੀਲ ਇਹ ਸੀ ਕਿ ਪੁਰਾਣਿਆਂ ਨੂੰ ਮੈਂ ਤੇ ਇਕੱਠੇ ਕਰ ਰਿਹਾ। ਉਦੋਂ ਇਹ ਕਹਿੰਦੇ ਸੀ ਵੱਖਰੇ ਸਿਆਸੀ ਅਖਾੜੇ ਨਾ ਲਾਓ, ਉਦੋਂ ਨਹੀਂ ਚੱਲੇ ਨਾਲ।
ਸੰਦੀਪ, ਸਿਆਣੇ ਕਹਿੰਦੇ ਨੇ ਕਿ ਰੋੜੇ ਖਿਲਾਰ ਨਾ ਉਹ ਇਕੱਠੇ ਨਹੀਂ ਹੁੰਦੇ, ਤੇ ਫਿਰ ਤੁਸੀਂ ਪਾਰਟੀ ਨੂੰ ਇਕੱਠੀ ਕਿਵੇਂ ਕਰ ਸਕਦੇ? ਇੱਕ ਲੀਡਰਸ਼ਿਪ ਦੀ ਬਹੁਤ ਵੱਡਾ ਇੰਪੋਰਟੈਂਸ ਹੁੰਦੀ ਆ। ਉਹ ਸਵਾਲ ਦੇ ਵਿੱਚ ਦੇਖੋ, ਸਵਾਲੀਆ ਨਿਸ਼ਾਨ ਦੇ ਵਿੱਚ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਹੈਗਾ, ਪਰ ਹੁਣ ਜੇ ਕੋਈ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨਾਲ ਕਿਸੇ ਦਾ ਸੰਪਰਕ ਹੈ ਜਾਂ ਨਹੀਂ ਹੈ, ਜਾਂ ਉਹ ਕਿੰਨੀ ਕੀ ਮਿਹਨਤ ਕਰ ਪਾਏ ਨੇ ਜਾਂ ਕੀ ਉਹਨਾਂ ਨੇ ਕੁਝ ਕੀਤਾ ਹੈਗਾ, ਉਹ ਤੇ ਬਿੱਟੂ ਸਾਹਿਬ ਦੱਸ ਸਕਦੇ ਨੇ। ਪ੍ਰਨੀਤ ਕੌਰ ਦਾ ਤੇ ਚਲੋ ਇਸ਼ੂ ਹੀ ਹੋਰ ਆ, ਜਾਂ ਜੀਪੀ ਦਾ ਕੀ ਇਸ਼ੂ ਸੀ ਨਾ। ਉਹ ਸਭ ਤੋਂ ਵੱਡੇ ਸਵਾਲ ਇਹ ਹੈ ਕਿ ਹਰ ਕੋਈ ਤੇ ਆਪਣੇ ਪਰਿਵਾਰ ਵਾਸਤੇ ਟਿਕਟ ਮੰਗਦਾ। ਕੋਈ ਕਹਿੰਦਾ ਕਿ ਮੇਰੀ ਘਰ ਵਾਲੀ ਨੂੰ ਦੇ ਦਿਓ ਟਿਕਟ, ਉਹ ਕਹਿੰਦੇ ਤੇਰੀ ਘਰ ਵਾਲੀ ਨੂੰ ਟਿਕਟ ਦੇ, ਤੂੰ ਆ ਜਾ, ਨਹੀਂ ਮੈਂ ਨਹੀਂ ਲੜਨੀ ਹੈਗੀ। ਜਦ ਕਾਂਗਰਸ ਪਾਰਟੀ ਦੇ ਇਸ ਟਾਈਮ ਸਾਰੇ ਵੱਡੇ ਚਿਹਰੇ, ਨਵਜੋਤ ਸਿੰਘ ਸਿੱਧੂ ਕਹਿੰਦਾ ਮੈਂ ਨਹੀਂ ਇਲੈਕਸ਼ਨ ਲੜਨੀ, ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿੰਦਾ ਮੈਂ ਨਹੀਂ ਲੜਨੀ ਹੈਗੀ, ਮੇਰੀ ਪਤਨੀ ਦੇ ਦਿਓ, ਪ੍ਰਤਾਪ ਸਿੰਘ ਬਾਜਵਾ ਵੀ ਕਹਿੰਦੇ ਕਿ ਮੈਂ ਨਹੀਂ ਲੜਨੀ, ਮੈਂ ਪਹਿਲਾਂ ਹੀ 11 ਸਾਲ ਦਾ ਬਨਵਾਸ ਕੱਟ ਕੇ ਆਇਆ, ਮੇਰੀ ਘਰ ਵਾਲੀ ਨੂੰ ਦੇ ਦਿਓ। ਪਤਾ ਨਹੀਂ ਚਰਚਾ ਚੱਲ ਰਹੀ ਹੈ ਕਾਂਗਰਸ ਪਾਰਟੀ ਦੇ ਹਲਕਿਆਂ ਦੇ ਵਿੱਚ। ਸੁਖਜਿੰਦਰ ਸਿੰਘ ਰੰਧਾਵਾ ਉਹ ਨਹੀਂ ਲੜਨਾ ਚਾਹੁੰਦੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹ ਨਹੀਂ ਲੜਨਾ ਚਾਹੁੰਦੇ। ਮਤਲਬ ਕਾਂਗਰਸ ਦਾ ਇਸ ਟਾਈਮ ਜਿਹੜਾ ਵੀ ਵੱਡਾ ਚਿਹਰਾ ਉਹ ਨਹੀਂ ਲੜਨਾ ਚਾਹੁੰਦਾ, ਕਿਉਂਕਿ ਇਹਨਾਂ ਸਾਰਿਆਂ ਦੀ ਅੱਖ ਇਹ ਹੈ ਕਿ ਜੇ ਅਸੀਂ ਜਿੱਤ ਗਏ ਤੇ ਫਿਰ ਤਾਂ ਅਸੀਂ ਪਾਰਲੀਮੈਂਟ ਚਲਾਂਗੇ ਤੇ ਫਿਰ 27 ਚ ਮੈਂ ਮੁੱਖ ਮੰਤਰੀ ਕਿਵੇਂ ਬਣਦਾ। ਇੱਕੋ ਇੱਕ ਬੰਦਾ ਲੜਨ ਨੂੰ ਤਿਆਰ, ਉਹ ਚਰਨਜੀਤ ਚੰਨੀ ਹੈ ਕਿ ਮੈਨੂੰ ਜਲੰਧਰ ਦੇ ਦਿਓ। ਉਹਨੂੰ ਵੀ ਹਲੇ ਯਕੀਨ ਨਹੀਂ ਹੈਗਾ। ਹਾਲਾਂਕਿ ਚਰਚਾ ਹੈ ਕਿ ਉਹਦਾ ਨਾਮ ਜਲੰਧਰ ਤੋਂ ਗਿਆ, ਲੇਕਿਨ ਉੱਥੇ ਚੌਧਰੀ ਪਰਿਵਾਰ ਆ, ਉਹ ਕਹਿੰਦੇ ਕਿ ਅਸੀਂ ਲੜਾਂਗੇ, ਹੋਰ ਇੱਥੇ ਕਿਸੇ ਨੂੰ ਆਉਣ ਨਹੀਂ ਦੇਣਾ ਹੈਗਾ। ਹਰ ਇੱਕ ਨੇ ਸੀਟ ਆਪਣੀ ਵਿਰਾਸਤ ਸਮਝ ਲਿਆ ਗਿਆ ਕਿ ਇਹ ਮੇਰੇ ਬਾਪੂ ਦੀ ਵਿਰਾਸਤ ਆ, ਇਹ ਮੇਰੇ ਪਿਓ ਦੀ ਵਿਰਾਸਤ ਆ, ਇਹ ਮੇਰੇ ਟੱਬਰ ਦੀ ਵਿਰਾਸਤ ਆ। ਕਾਂਗਰਸ ਪਾਰਟੀ ਡੁੱਬੀ ਇਸ ਕਰਕੇ ਆ। ਹੁਣ ਅੱਜ ਜਿਹੜੇ ਤੁਸੀਂ ਇਕੱਠੇ ਕੀਤੇ ਨੇ ਉਹ ਤੇ ਹੁਣ ਹੋਰਾਂ ਨੂੰ ਵੀ ਇਕੱਠੇ ਕਰਨ ਦੀ ਲੋੜ ਆ। ਫਿਰੋਜ਼ਪੁਰ ਤੁਹਾਡੇ ਕੋਲ ਬੰਦਾ ਨਹੀਂ ਇੱਕ ਟਿਕਟ ਵਾਸਤੇ, ਗੁਰਦਾਸਪੁਰ ਕੋਈ ਲੜਨਾ ਨਹੀਂ ਚਾਹੁੰਦਾ, ਬਠਿੰਡੇ ਤੁਹਾਡੇ ਕੋਲ ਬੰਦਾ ਨਹੀਂ ਹੈਗਾ, ਤੇ ਕਾਂਗਰਸ ਪਾਰਟੀ ਕਰੂਗੀ ਕੀ? ਹੁਣ ਹਾਲੇ ਤੇ ਵਿਪਤਾ ਪੈ ਗਈ aam aadmi party ਨੂੰ, ਉਹ ਬਿਪਤਾ ਸਾਰੀ ਪੈ ਗਈ ਹੁਣ bhagwant mann ਸਾਹਿਬ ਦੇ ਸਿਰ ਤੇ। ਨਹੀਂ ਤਾਂ ਹੋ ਸਕਦਾ ਦੋ ਤਿੰਨ ਉਹਨਾਂ ਨੇ ਹੋਰ ਇਹਨਾਂ ਦੇ ਪੱਟ ਕੇ ਲੈ ਜਾਣੇ ਹੈਗੇ ਸੀ, ਤੇ ਫਿਰ ਇਹਨਾਂ ਦੇ ਕਾਂਗਰਸੀਆਂ ਦੇ ਹੱਥ ਛੁਣਛੁਣੇ ਰਹਿ ਜਾਣੇ। ਫਿਰ ਇਹ ਕਹਿਣਗੇ ਕਾਂਗਰਸ ਤੇ ਇੱਕ ਬਹੁਤ ਵੱਡੀ ਸਮੁੰਦਰ ਪਾਰਟੀ ਹੈ ਜੀ, ਇੱਥੇ ਕਈ ਆਏ ਤੇ ਕਈ ਚਲੇ। ਉਹ ਇੱਕ ਆਪਣੇ ਆਪ ਨੂੰ ਦਿਲਾਸਾ ਦੇਣ ਵਾਲੀਆਂ ਗੱਲਾਂ, ਲੇਕਿਨ ਜੋ ਇਸ ਟਾਈਮ ਕਾਂਗਰਸ ਪਾਰਟੀ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਤੇ ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵੱਸ ਦੀ ਗੱਲ ਆ ਤੇ ਨਾ ਗਾਂਧੀ ਪਰਿਵਾਰ ਦੀ ਵੱਸ ਦੀ ਗੱਲ ਆ। ਇਸ ਟਾਈਮ ਤੇ ਮੰਨਣਾ ਪਊਗਾ ਜੇ ਕਿਸੇ ਪਾਰਟੀ ਦੇ ਪ੍ਰਤੀ ਕਿਸੇ ਦੀ ਵਫਾਦਾਰੀ ਹੈ, ਲੀਡਰ ਦੀ ਜਾਂ ਵਰਕਰ ਦੀ, ਉਹ ਬੀਜੇਪੀ ਨੰਬਰ 1। ਨਾ ਵਫਾਦਾਰੀ ਕਾਂਗਰਸ ਦਿਖ ਰਹੀ ਆ, ਨਾ ਵਫਾਦਾਰੀ ਇਸ ਟਾਈਮ aam aadmi party ਦੇ ਵਿੱਚ ਦਿਖ ਰਹੀ ਹੈਗੀ।
ਆ ਤੀਜਾ ਮਸਲਾ ਵੀ aam aadmi party ਨਾਲ ਹੀ ਜੁੜਿਆ ਹੋਇਆ, ਉਹ aam aadmi party ਦੇ ਸੁਪਰੀਮੋ ਦਾ ਰਿਮਾਂਡ ਵੱਧ ਗਿਆ ਈਡੀ ਦਾ। ਅਦਾਲਤ ਨੇ ਕਾਗਜ਼ ਦੇਖੇ, ਕਾਗਜ਼ਾਂ ਦੇ ਆਧਾਰ ਤੇ ਕਹਿੰਦੇ ਕਿ ਨਹੀਂ, 4 ਦਿਨ ਹੋਰ ਪੁੱਛਗਿੱਛ ਕਰ ਲਓ ਜਿਹੜੀ ਕਰਨੀ ਹੈ। ਉਧਰੋਂ arvind kejriwal ਦਾ ਪਤਾ ਇਹ ਲੱਗਿਆ ਕਿ ਮੋਬਾਈਲ ਫੋਨ ਵੀ ਕਹਿੰਦੇ ਸਰੈਂਡਰ ਨਹੀਂ ਕਰਨਾ, ਪਤਾ ਨਹੀਂ ਕੀ ਹੈ ਮੋਬਾਈਲ ਦੇ ਵਿੱਚ।
ਦੇਖੋ, ਮੋਬਾਈਲ ਤੁਹਾਡਾ ਜਿਹੜਾ ਹੁੰਦਾ ਉਹ ਇੱਕ ਸਿਰਫ ਮੋਬਾਈਲ ਹੁੰਦਾ। ਮੋਬਾਈਲ ਤੁਹਾਡਾ ਹੁੰਦਾ ਇੱਕ ਬੈਂਕ ਆ, ਤੁਹਾਡਾ ਗਹਿਣਾ ਵਾ, ਉਹ ਇੱਕ ਤਿਜੋਰੀ ਆ, ਉਹਦੇ 'ਚ ਪਾਸਵਰਡ ਹੁੰਦਾ, ਉਹ ਪਾਸਵਰਡ ਦੱਸ ਨਹੀਂ ਰਹੇ ਹੈਗੇ। ਹੁਣ ਸ਼ਾਇਦ ਲੱਗਦਾ ਕਿ ਈਡੀ ਨੂੰ ਇਹਦਾ ਟੈਕਨੀਕਲ ਸਹਾਰਾ ਲੈਣਾ ਪਊਗਾ, ਉਹ ਪਾਸਵਰਡ ਖੁਲ੍ਹਾਉਣਗੇ। ਜੇ ਆਈਫੋਨ ਹੋ ਗਿਆ ਫਿਰ ਤਾਂ ਬਿਲਕੁਲ ਨਹੀਂ ਖੁੱਲਦਾ, ਤੇ ਲਾਜ਼ਮੀ ਤੌਰ ਤੇ ਆਈਫੋਨ ਹੋਊਗਾ। ਹੁਣ ਦੇਖਦੇ ਹੋ ਈਡੀ ਕੀ ਕੋਰਟ ਦੇ ਵਿੱਚ ਜੇ ਜਾਊਗੀ, ਉਹ ਜੇ ਉਹ ਪਾਸਵਰਡ ਆ ਗਿਆ ਤੇ ਫਿਰ ਉਹਦੇ 'ਚ ਬਹੁਤ ਸਾਰੇ ਖੁਲਾਸੇ ਹੋ ਜਾਣਗੇ। ਇਸੇ ਕਰਕੇ ਕੇਜਰੀਵਾਲ ਸਾਹਿਬ ਆਏ ਉਹ ਪਾਸਵਰਡ ਦਾ ਰੌਲਾ, ਪਾਸਵਰਡ ਨਹੀਂ ਦੇਣਾ ਚਾਹੁੰਦੇ। ਹੁਣ ਸਵਾਲ ਹੈ ਕਿ ਬਹੁਤ ਵੱਡਾ ਮਸਲਾ ਦੇਸ਼ ਵਾਸਤੇ ਕ੍ਰਾਈਸਿਸ ਆ, ਪਹਿਲੀ ਦਫਾ ਹੋਊਗਾ ਹਿੰਦੁਸਤਾਨ ਦੇ 75 ਸਾਲਾਂ ਦੇ ਇਤਿਹਾਸ ਦੇ ਵਿੱਚ 52 ਤੋਂ ਲੈ ਕੇ ਹੁਣ ਤੱਕ ਕਿ ਕੋਈ ਮੌਜੂਦਾ ਸੀਐਮ ਫੜਿਆ ਹੋਵੇ। ਹਾਲਾਂਕਿ ਚਾਹੁੰਦੇ ਤੇ ਅਸਤੀਫਾ ਦੇ ਦਿੰਦੇ ਹੈਗੇ ਤੇ ਆਪਣੀ ਘਰਵਾਲੀ ਮੈਡਮ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾ ਦਿੰਦੇ, ਲੇਕਿਨ ਕੇਜਰੀਵਾਲ ਸਾਹਿਬ ਪੂਰੇ ਵਰਲਡ ਦੇ ਵਿੱਚ ਭਾਰਤ ਸਰਕਾਰ ਨੂੰ ਕਹਿ ਸਕਦੇ ਕਿ ਮੈਸੇਜ ਦੇ ਦਿੱਤਾ ਹੈਗਾ ਕਿ ਭਾਰਤ ਸਰਕਾਰ ਇੱਕ ਅਜਿਹੀ ਸਰਕਾਰ ਆ, ਬੀਜੇਪੀ ਸਰਕਾਰ ਇੱਕ ਅਜਿਹੀ ਸਰਕਾਰ ਆ ਜਿਹੜੇ ਇੱਕ ਸਿਟਿੰਗ ਚੀਫ ਮਿਨਿਸਟਰ ਨੂੰ ਵੀ ਗ੍ਰਿਫਤਾਰ ਕੀਤਾ, ਉਹਨਾਂ ਦੀ ਇਮੇਜ ਬੀਜੇਪੀ ਦੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਔਰ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ, ਸਭ ਤੋਂ ਜ਼ਿਆਦਾ ਤਕਲੀਫ ਕਿਹਨੂੰ ਹੋ ਰਹੀ ਹੈ? ਜਰਮਨੀ ਔਰ ਅਮਰੀਕਾ ਨੂੰ ਹੋ ਰਹੀ ਹੈ। ਉਸੇ ਹਾਲਾਂਕਿ ਭਾਰਤ ਸਰਕਾਰ ਨੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ, ਸਾਡਾ ਇੰਟਰਨਲ ਮਸਲਾ ਹੈਗਾ, ਸਾਡੇ ਕਰਪਸ਼ਨ ਦਾ ਮਸਲਾ ਹੈਗਾ।
ਜੇ ਭਾਰਤ ਕੱਲ੍ਹ ਨੂੰ ਅਮਰੀਕਾ ਔਰ ਜਰਮਨੀ ਦੇ ਪੋਲੀਟੀਕਲ ਮਸਲਿਆਂ ਦੇ ਵਿੱਚ ਜਾਂ ਉੱਥੋਂ ਦੇ ਅਪਰਾਧਿਕ ਮਸਲਿਆਂ 'ਚ ਦਖਲ ਦੇਵੇ ਤੇ ਫਿਰ ਅਮਰੀਕਾ ਗੰਨ ਬੀੜ ਲੂਗਾ। ਹੁਣ ਇਹ ਜਿਹੜਾ ਮਸਲਾ ਕੇਜਰੀਵਾਲ ਵਾਸਤੇ ਬਹੁਤ ਸੀਰੀਅਸ ਹੈਗਾ ਕਿ ਆਖਰ ਹੋਏਗਾ ਕੀ। ਪਾਰਟੀ ਕ੍ਰਾਈਸਿਸ ਵੀ ਆ ਔਰ ਮੁੱਖ ਮੰਤਰੀ ਕ੍ਰਾਈਸਿਸ ਵਿੱਚ ਆ। ਹੁਣ 1 ਅਪ੍ਰੈਲ ਤੱਕ ਈਡੀ ਨੇ ਕਸਟਡੀ ਤੇ ਲੈ ਲਿਆ ਹੈਗਾ, ਉਸ ਤੋਂ ਬਾਅਦ ਸੀਬੀਆਈ ਦੀ ਵੀ ਐਂਟਰੀ ਹੋਊਗੀ ਤੇ ਲੱਗਦਾ ਕਿ ਹੁਣ ਕਿਉਂਕਿ ਲਗਾਤਾਰ ਕੇਜਰੀਵਾਲ ਸਾਹਿਬ ਦੀਆਂ ਜਿਹੜੀਆਂ ਫਾਈਲਾਂ ਖੁੱਲਣਗੀਆਂ, ਜਿਹੜੇ ਬੀਆਰਐਸ ਪਾਰਟੀ ਤੇਲੰਗਾਨਾ ਉਹਨਾਂ ਦੇ ਜਿਹੜੇ ਮੁੱਖ ਮੰਤਰੀ ਉਹਨਾਂ ਦੀ ਧੀ ਦੇ ਜਿਹੜੇ ਠੇਕੇ ਗਏ ਕਵਿਤਾ ਵਾਲਾ, ਕਵਿਤਾ ਦੀ ਇਨਵੈਸਟੀਗੇਸ਼ਨ 'ਚ ਕੇਜਰੀਵਾਲ ਸਾਹਿਬ ਦਾ ਨਾਮ ਆ ਗਿਆ ਔਰ ਉਸ ਤੋਂ ਪਹਿਲਾਂ 9 ਇਹਨਾਂ ਨੂੰ ਨੋਟਿਸ ਚਲੇ ਗਏ ਸੀ। ਹੁਣ ਇਹਨਾਂ ਨੇ ਵੀ aam aadmi party ਨੇ ਸੋਚਿਆ ਕਿ ਪਹਿਲਾਂ ਹਵਾ ਬਣਾਵਾਂਗੇ, ਅਸੀਂ ਪੇਸ਼ ਨਹੀਂ ਹੋਣਾ ਹੈਗਾ, ਫਿਰ ਇੱਕ ਮੈਸੇਜ ਚਲਾ ਜਾਊਗਾ ਕਿ ਦੇਖੋ ਇੱਕ ਸੀਐਮ ਨੂੰ ਫੜ ਲਿਆ ਹੈਗਾ ਜੀ, ਹਨਾ, ਵੀ ਦੇਖੋ ਕਿੰਨੇ ਬਦਲਾ ਲਊ ਸਿਆਸਤ ਹੋ ਰਹੀ ਆ। ਹੇਮੰਤ ਸੋਰੇਨ ਸਾਹਿਬ ਨੇ ਵੀ ਬੜੇ ਰਿਸਪੈਕਟ ਦੇ ਨਾਲ ਪਹਿਲਾਂ ਅਸਤੀਫਾ ਦਿੱਤਾ, ਫਿਰ ਉਹਨੇ ਉਹ ਅਰੈਸਟ ਹੋਏ, ਇਹ ਵੀ ਕਰ ਸਕਦੇ। ਹੁਣ ਕੇਜਰੀਵਾਲ ਸਾਹਿਬ ਦੀ ਮੈਡਮ ਸੁਨੀਤਾ ਕੇਜਰੀਵਾਲ ਰੋਜ਼ ਉਸ ਕੁਰਸੀ ਤੇ ਬੈਠ ਕੇ ਸੰਬੋਧਨ ਕਰ ਰਹੇ ਨੇ, ਚਾਹੇ ਉਹ ਕੇਜਰੀਵਾਲ ਸਾਹਿਬ ਦਾ ਸੁਨੇਹਾ, ਚਾਹੇ ਉਹ ਆਪਣੇ ਵਿਚਾਰ ਦੱਸ ਰਹੇ ਨੇ। ਇਹਦਾ ਮਤਲਬ ਕਿ ਉਹਨਾਂ ਤਿਆਰੀ ਕਰ ਲਈ ਹੈ ਕਿ ਉਹ ਮੁੱਖ ਮੰਤਰੀ ਦਿੱਲੀ ਦੇ ਕਿਸੇ ਵੇਲੇ ਵੀ ਐਲਾਨੇ ਜਾ ਸਕਦੇ। ਇਹਨਾਂ ਨੂੰ ਹੋਪ ਸੀ ਕਿ ਜ਼ਮਾਨਤ ਮਿਲ ਜੇਗੀ, ਲੇਕਿਨ ਹੁਣ 1 ਅਪ੍ਰੈਲ ਆ, ਹੁਣ 1 ਅਪ੍ਰੈਲ ਤੋਂ ਬਾਅਦ ਉਹਨਾਂ ਨੇ ਈਡੀ ਕਹੂਗੀ ਸਾਨੂੰ ਹੋਰ ਲੋੜ ਹੈ। ਹੋ ਸਕਦਾ ਕਿ ਡੂਰਿੰਗ ਇਨਵੈਸਟੀਗੇਸ਼ਨ ਇਹਨਾਂ ਨੂੰ ਇਹ ਦੱਸ ਨਾ ਰਹੇ ਹੋਣ ਜਾਂ ਇਨਵੈਸਟੀਗੇਸ਼ਨ 'ਚ ਸਹਿਮਤੀ ਨਾ ਜਤਾ ਰਹੇ ਹੋਣ ਜਾਂ ਸਪੋਰਟ ਨਾ ਕਰ ਰਹੇ ਹੋਣ। ਉਹ ਇਸ ਕਰਕੇ aam aadmi party ਇਸ ਟਾਈਮ ਸਭ ਤੋਂ ਵੱਡੇ ਕ੍ਰਾਈਸਿਸ 'ਚੋਂ ਗੁਜ਼ਰ ਰਹੀ ਆ। ਨਾ ਤੇ ਇਹਨਾਂ ਕੋਲ ਇਸ ਟਾਈਮ ਨੰਬਰ 2 ਆ, ਨਾ ਨੰਬਰ 3 ਆ, ਨਾ ਨੰਬਰ 4 ਆ, ਨਾ ਨੰਬਰ 5 ਆ। ਇੱਕੋ ਨੇ ਇਸ ਟਾਈਮ, ਉਹ ਨੇ ਸੀਐਮ bhagwant mann ਸਾਹਿਬ ਪੰਜਾਬ। ਉਹਨਾਂ ਨੂੰ ਅਗਰ ਮੌਕਾ ਦਿੱਤਾ ਜਾਂਦਾ, ਹੋ ਸਕਦਾ ਉਹਨਾਂ ਨੂੰ ਅਗਰ ਪਾਰਟੀ ਦੇ ਕੌਮੀ ਕਨਵੀਨਰ ਬਣਾਇਆ ਜਾਂਦਾ ਤਾਂ ਹੋ ਸਕਦਾ ਕਿ ਪਾਰਟੀ ਬਚ ਸਕਦੀ ਹੈਗੀ ਆ, ਨਹੀਂ ਤਾਂ ਪਾਰਟੀ ਪੋਲੀਟੀਕਲ ਤੌਰ ਤੇ ਨੁਕਸਾਨ ਤੋਂ ਹੋਊਗਾ, ਟੁੱਟ ਵੀ ਸਕਦੀ। ਔਰ ਲਾਜ਼ਮੀ ਤੌਰ ਤੇ ਜਿਹੋ ਜਿਹੀਆਂ ਸਿਆਸੀ ਸ਼ਕਤੀਆਂ ਹੈ ਤੋੜਨ ਦੇ ਯਤਨ ਵੀ ਕਰਨਗੀਆਂ ਕਿ ਦਿੱਲੀ ਆ, ਪੰਜਾਬ ਦਾ ਤੇ ਵਾਲ ਵਿੰਗਾ ਨਹੀਂ ਹੋ ਸਕਦਾ ਅੱਜ ਦੀ ਤਰੀਕ ਦੇ ਵਿੱਚ, ਲੇਕਿਨ ਦਿੱਲੀ ਬਹੁਤ ਵੱਡਾ ਕ੍ਰਾਈਸਿਸ ਹੈਗਾ। ਜੇ ਅਗਰ ਕੇਜਰੀਵਾਲ ਸਾਹਿਬ ਅਗਰ ਸਿਆਣਪ ਦੇ ਨਾਲ ਆਪਣੀ ਘਰਵਾਲੀ ਨੂੰ ਮੁੱਖ ਮੰਤਰੀ ਬਣਾ ਦੇ, ਉੱਥੇ ਕ੍ਰਾਈਸਿਸ ਚੋਂ ਨਿਕਲ ਸਕਦੀ aam aadmi party. ਪਰ ਜਿਹੜਾ ਇਹ ਕੇਸ ਆ ਸ਼ਰਾਬ ਪਾਲਿਸੀ ਵਾਲਾ, ਐਕਸਾਈਜ਼ ਪਾਲਿਸੀ ਵਾਲਾ, ਉਹ ਤੇ ਘੱਟੋ ਘੱਟ ਉਹਨਾਂ ਨੂੰ ਇਹ ਜੇ ਸਪੀਡ ਚੋਂ ਨਿਕਲਣਾ ਹੀ ਪੈਣਾ ਹੈਗਾ। ਇਹ ਤੇ ਜਿਹੜੀ ਇਨਵੈਸਟੀਗੇਸ਼ਨ ਹੋਣੀ ਪੈਣੀ ਹੈ, ਕੋਰਟ ਕਦੋਂ ਉਹਨਾਂ ਨੂੰ ਜ਼ਮਾਨਤ ਦਿੰਦੀ ਨਹੀਂ ਦਿੰਦੀ ਹੈਗੀ, ਸੀਬੀਆਈ ਵੀ ਕਹੂਗੀ, ਕਿਉਂਕਿ ਮਸਲਾ ਵੀ 383 ਕਰੋੜ ਰੁਪਏ ਦਾ ਨਾ, ਬਹੁਤ ਵੱਡਾ ਮਸਲਾ ਜਿਹੜਾ ਸੁਪਰੀਮ ਕੋਰਟ, ਨਹੀਂ ਤੇ ਸੁਪਰੀਮ ਕੋਰਟ 'ਚ ਤੇ ਹਰ ਇੱਕ ਨੂੰ ਰਿਲੀਫ ਮਿਲ ਜਾਂਦਾ ਹੈਗਾ ਜੀ। ਇਹਨਾਂ ਨੂੰ ਨਾ ਹਾਈ ਕੋਰਟ 'ਚੋਂ ਮਿਲਿਆ, ਨਾ ਲੋਅਰ ਕੋਰਟ 'ਚੋਂ ਮਿਲਿਆ, ਨਾ ਸੁਪਰੀਮ ਕੋਰਟ 'ਚੋਂ ਮਿਲਿਆ, ਨਾ ਸਤਿੰਦਰ ਜੈਨ ਸਾਹਿਬ ਨੂੰ ਮਿਲਿਆ, ਨਾ ਮਨੀਸ਼ ਉਹਨਾਂ ਨੂੰ ਸਿਸੋਦੀਆ ਸਾਹਿਬ ਨੂੰ ਮਿਲਿਆ, ਨਾ ਸੰਜੇ ਸਿੰਘ ਨੂੰ, ਬਾਕੀ ਜਿਹੜੇ ਹੋਰ ਆ। ਉਹ ਜਿਹੜੀ ਹੁਣ ਇਹ ਜਿਹੜਾ ਕੇਜਰੀਵਾਲ ਤੇ ਬਿਪਤਾ ਨਹੀਂ, ਉਹ ਪਾਰਟੀ ਤੇ ਬਿਪਤਾ ਪਈ, ਉਹ ਸਰਕਾਰਾਂ ਤੇ ਬਿਪਤਾ ਪੈ ਗਈ ਹੈ। ਤੇ ਜਿਹੜੇ ਪੰਜਾਬ ਦੇ ਵਿੱਚ ਵੀ ਜਿਹੜੇ ਦਿੱਲੀ ਵਾਲਿਆਂ ਦੇ ਉਹਨਾਂ ਨੇ ਰਾਜਦੂਤ ਭੇਜੇ ਸੀ ਨਾ, ਜਾਂ ਇੱਥੇ ਜਥੇਦਾਰ ਲਾ ਕੇ ਭੇਜੇ ਸੀ, ਉਹ ਸਾਰੇ ਜਿਹੜੇ ਹੈਗੇ ਨਾ, ਉਹ ਵੀ ਹੁਣ ਰੱਸੀਆਂ ਤੁੜਾ ਰਹੇ ਹੋਣਗੇ, ਕਿਉਂਕਿ ਜਿਹੜਾ ਜਿਹੜਾ ਵੀ ਐਕਸਾਈਜ਼ ਪਾਲਿਸੀ ਨਾਲ ਜੁੜਿਆ ਹੈਗਾ ਨਾ, ਉਹ ਭੱਜ ਜਾਣਗੇ, ਇੱਥੋਂ ਵੀ ਭੱਜਣਗੇ। ਔਰ ਕਿਉਂਕਿ ਬਹੁਤ ਵੱਡੀ ਇਨਵੈਸਟੀਗੇਸ਼ਨ, ਕਈਆਂ ਨੇ ਤੇ ਜਿਹੜੇ ਬਾਹਰ ਚਲ ਗਏ ਉਹਨਾਂ ਨੇ ਆਉਣਾ ਵੀ ਨਹੀਂ ਹੈ, ਤੇ ਜਿਹੜੇ ਇੱਥੇ ਨੇ ਉਹ ਜਿਹੜੇ ਜਿਹੜੇ ਵੀ ਐਕਸਾਈਜ਼ ਪਾਲਿਸੀ 'ਚ ਹੋਏ, ਜਿਨ੍ਹਾਂ ਜਿਨ੍ਹਾਂ ਦੀ ਉਹਦੇ 'ਚ ਚੈਟ ਦੇ ਵਿੱਚ ਨਾਮ ਆਇਆ, ਜਿਹੜੇ ਜਿਨ੍ਹਾਂ ਨੇ ਜਾ ਕੇ ਦਿੱਲੀ ਮੀਟਿੰਗ ਕੀਤੀ, ਉਹ ਸਾਰੇ ਫੜੇ ਜਾਣਗੇ। ਉਹ ਤਾਂ ਪੰਜਾਬ ਦੇ ਅਫਸਰਾਂ ਨੂੰ ਵੀ ਚਿੰਤਾ ਨਾਨੀ ਯਾਦ ਆਉਣ ਲੱਗ ਪਈ ਕਿ ਅਸੀਂ ਕਿਹੜਾ ਉਹ ਮਾੜੀ ਘੜੀ ਸੀ, ਮਾੜਾ ਵੇਲਾ ਸੀ ਕਿ ਅਸੀਂ ਦਿੱਲੀ ਚਲੇ ਗਏ। ਪਹਿਲੀ ਗੱਲ, ਪੰਜਾਬ ਦੇ ਅਫਸਰਾਂ ਨੂੰ ਦਿੱਲੀ ਜਾਣ ਦੀ ਕੀ ਲੋੜ ਸੀ? ਜੇ ਪੰਜਾਬ ਦਾ ਮਿਨਿਸਟਰ ਕਹਿੰਦਾ ਕਿ ਆਓ ਦਿੱਲੀ, ਕਹੋ ਸਰ ਅਸੀਂ ਨਹੀਂ ਜਾ ਸਕਦੇ। ਪਹਿਲੀ ਗੱਲ ਕਿ ਇੱਕ ਮਿਨਿਸਟਰ ਨੇ ਵੀ ਸਹੁੰ ਖਾਧੀ ਹੁੰਦੀ ਆ ਕਿ ਮੈਂ ਸਰਕਾਰ ਦੇ ਜਿਹੜੇ ਗੁਪਤ ਭੇਦ ਆ ਮੈਂ ਕਿਸੇ ਤੀਜੇ ਬੰਦੇ ਨਾਲ ਸਾਂਝੀ ਨਹੀਂ ਕਰਾਂਗਾ, ਤੇ ਅਫਸਰਾਂ ਨੇ ਵੀ, ਜਿਹੜੇ ਆਈਏਐਸ ਅਫਸਰ ਨੇ, ਤੁਸੀਂ ਬਗਾਨੇ ਅਫਸਰਾਂ ਸਰਕਾਰ ਨੂੰ ਤੇ ਬਗਾਨੇ ਮੰਤਰੀਆਂ ਨੂੰ ਫਾਈਲਾਂ ਦਿਖਾਉਂਦੇ ਰਹੇ, ਉਹ ਗੁਨਾਹ ਕੀਤਾ ਸੀ ਤੇ ਗੁਨਾਹ ਦਾ ਤੁਹਾਨੂੰ ਹੁਣ ਸਜ਼ਾ ਮਿਲਣੀ ਹੈਗੀ ਆ। ਤੁਸੀਂ ਕਿਵੇਂ ਜਾ ਸਕਦੇ? ਤੁਸੀਂ ਲਿਖ ਕੇ ਦੇ ਦਿੰਦੇ ਕਿ ਸਰ ਅਸੀਂ ਨਹੀਂ ਜਾ ਸਕਦੇ ਤੇ ਤੁਹਾਨੂੰ ਜਵਾਬਦੇਹ ਆ। ਮੰਨ ਲਓ ਕਿਸੇ ਦਿੱਲੀ ਵਾਲੇ ਨੂੰ ਕਿਉਂ ਜਵਾਬਦੇਹ ਸੀ? ਹੁਣ ਜਿਹੜੇ ਜਵਾਬ ਦਿੱਲੀ ਵਾਲਿਆਂ ਦੇ ਨਾ, ਕਿ ਦਿੱਲੀ ਵਾਲੇ ਸਾਡੇ ਬੌਸ ਨੇ, ਦਿੱਲੀ ਵਾਲੇ ਸਾਡੇ ਸੁਪਰੀਮੋ, ਉਹਨਾਂ ਨੂੰ ਤਾਂ ਭੁਗਤਣੀਆਂ ਪੈਣੀਆਂ। ਤੇ ਉਹ ਕੇਜਰੀਵਾਲ ਸਾਹਿਬ ਆ, ਹੁਣ ਕੇਜਰੀਵਾਲ ਸਾਹਿਬ ਜੇਲ੍ਹ ਉੱਥੇ ਈਡੀ ਦੀ ਕਸਟਡੀ ਦੇ ਵਿੱਚ ਆ, ਉਹ ਤਾਂ ਸਭ ਤੋਂ ਵੱਡੀ ਬਿਪਤਾ। ਹਾਲਾਂਕਿ ਕਹਿੰਦੇ ਉਹਨਾਂ ਦਾ ਹੁਣ ਉਹ ਵੀ ਡਾਇਬੀਟੀ ਦੇ ਮਰੀਜ਼ ਵੀ ਆ। ਹੁਣ ਪ੍ਰੋਬਲਮ ਜਦੋਂ ਬੰਦਾ 7-7 ਘੰਟੇ ਚਾਰ ਦੀਵਾਰੀ ਨਾ, ਪਹਿਲਾਂ ਤੇ ਉਹ ਜਿਹੜਾ ਪਿੱਛੇ ਜੇ ਟਾਈਮਜ਼ ਨਾਓ ਅੰਗਰੇਜ਼ ਚੈਨਲ ਨੇ, ਇੰਗਲਿਸ਼ ਚੈਨਲ ਨੇ ਬੜੀ ਖਬਰਾਂ ਚਲਾਈਆਂ ਕਿ ਪਤਾ ਨਹੀਂ 30 ਕੇ 32 ਕਰੋੜ ਦਾ ਇੱਕ ਆਲੀਸ਼ਾਨ ਮਹਿਲ ਬਣਾ ਲਿਆ। ਜਿਹੜਾ ਬੰਦਾ 32 ਕਰੋੜ ਦੇ ਮਹਿਲ ਦੇ ਵਿੱਚ ਰਹਿੰਦੇ ਰਹੇ ਨੇ, ਉਹ ਹੁਣ 6x6 ਦੀ ਜਿਹੜੀ ਕੋਠੜੀ ਤੇ ਕਿਵੇਂ ਰਹਿ ਸਕਦੇ ਨੇ? ਔਰ ਉਹ ਵੀ ਇੱਕ ਚੀਫ ਮਿਨਿਸਟਰ, ਔਰ ਉਹ ਇੱਕ ਪੇਸ਼ੈਂਟ ਵੀ ਨੇ। ਹੁਣ ਪ੍ਰੋਬਲਮ ਹੈ ਜਦੋਂ ਬੰਦਾ ਟੈਂਸ 'ਚ ਹੁੰਦਾ, ਜਾਂ ਤਾਂ ਉਹਦੀ ਇੱਕਦਮ ਸ਼ੂਗਰ ਵੱਧ ਜਾਂਦੀ ਜਾਂ ਘਟ ਜਾਂਦੀ। ਚਲੋ ਉੱਥੇ ਤੇ ਮੈਡੀਕਲ ਫੈਸਿਲਿਟੀ ਵੀ ਮਿਲੂਗੀ।
ਪਰ ਅੱਜ ਥੋੜੇ ਬਹੁਤੇ ਖੁਸ਼ ਵੀ ਸੀ, ਮਾਨ ਸਾਹਿਬ ਨੂੰ ਵਧਾਈ ਵੀ ਦੇ ਕੇ ਜਾਂਦੇ ਜਾਂਦੇ ਜਦੋਂ ਜਾ ਰਹੇ ਸੀ।
ਨਹੀਂ, ਉਹ ਤਾਂ ਚਲੋ ਠੀਕ ਹੈ, ਇੱਕ ਸ਼ਿਸ਼ਟਾਚਾਰ ਦੇ ਤੌਰ ਤੇ ਕਿ bhagwant mann ਸਾਹਿਬ ਇੱਕ ਪਿਤਾ ਦੇ ਪਿਓ ਬਣ ਗਏ ਨੇ, ਉਹ ਤੇ ਚਲੋ ਇੱਕ ਆਮ ਜੀ ਹੈ, ਕਿਉਂਕਿ ਹਰ ਇੱਕ ਉੱਤੇ ਜਿੱਦਾਂ ਬਹੁਤ ਸਾਰੇ ਪੋਲੀਟੀਕਲ ਦੂਜੀਆਂ ਪਾਰਟੀਆਂ ਨੇ ਵੀ ਮੁੱਖ ਮੰਤਰੀ bhagwant mann ਨੂੰ ਵਧਾਈ ਦਿੱਤੀ, ਉਹ ਤੇ ਚਲੋ ਇੱਕ ਸੈਪਰੇਟ ਇਸ਼ੂ ਹੋ ਗਿਆ, ਪਰ ਉਹਨਾਂ ਨੇ ਦੇਣੀ ਵੀ ਹੈਗੀ ਸੀ। ਪਰ ਹੁਣ ਕਹਿੰਦੇ ਹੁੰਦੇ ਨਾ ਕਿ ਜੇ ਤੁਸੀਂ ਕੁਝ ਮਾੜਾ ਕੀਤਾ ਹੈਗਾ ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਕਿਸੇ ਤੁਸੀਂ ਮਾੜੀਆਂ ਕੀਤੀਆਂ ਨੇ ਤੇ ਦੂਜਾ ਬੰਦਾ ਨਹੀਂ ਨਾ ਭੁਗਤ ਸਕਦਾ, ਤੇ ਉਹ ਭੁਗਤਣੀਆਂ ਤੇ ਤੁਹਾਨੂੰ ਪੈਣੀਆਂ। ਜਿਹੜਾ ਵੀ ਅਫਸਰ ਨੇ ਜਾਂ ਜਿਹੜੇ ਲੀਡਰ ਨੇ, ਜਿਹੜੇ ਮੰਤਰੀ MLA ਬਣ ਕੇ ਗਲਤ ਕੰਮ ਕਰਦੇ ਨੇ, ਭ੍ਰਿਸ਼ਟਾਚਾਰੀ ਨੇ, ਉਹ ਤੇ ਹੋਏਗਾ, ਉਹਨਾਂ ਨੇ ਭੁਗਤਣਾ ਪੈਣਾ। ਹੁਣ ਕਿਉਂ ਹੁਣ ਨਹੀਂ ਕਹਿੰਦੇ ਹੈਗੇ ਵੀ ਅਸੀਂ ਕੱਟੜ ਇਮਾਨਦਾਰ ਹੈ ਜਾਂ ਇਮਾਨਦਾਰ ਹੈ ਨਾ। ਹੁਣ ਉਹ ਸਭ ਤੋਂ ਵੱਡੀ ਗੱਲ ਕਿ ਤੁਸੀਂ ਡਿਸਕਲੋਜ਼ ਹੋ, ਤੁਹਾਡੇ ਚਿਹਰੇ ਬੇਨਕਾਬ ਹੋ ਗਏ ਨੇ। ਹੁਣ ਇਹਨਾਂ ਤੇ ਮੋਹਰ ਕਿਵੇਂ ਲੱਗੇਗੀ? ਮੋਹਰ ਐਵੇਂ ਲੱਗੇਗੀ ਜੇ ਦਿੱਲੀ ਦੀ ਜਨਤਾ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ aam aadmi party ਦਾ ਸਾਥ ਦਿੱਤਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਸੀਂ ਕੀ ਮੰਨਦੇ ਹੋ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।